ਗੱਲ ਹੈ ਕਿ ਕਾਂਸਟੇਬਲ ਲਈ ਇੰਨੀ ਸਿਕਿਉਰਿਟੀ ਪੁਲਿਸ ਵੱਲੋਂ ਲਗਾਈ ਗਈ, ਇਹ ਵੀ ਇੱਕ ਵਿਚਾਰ ਕਰਨ ਵਾਲੀ ਗੱਲ ਹੈ। ਸੋ ਦੋਸਤੋ, ਇਸ ਪੂਰੇ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਚੈਨਲ ਦੇ ਸੀਨੀਅਰ ਪੱਤਰਕਾਰ ਸੰਜੀਵ ਸ਼ਰਮਾ ਜੀ ਨਾਲ ਜੁੜੇ ਨੇ, ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਤਾਂ ਸ਼ਰਮਾ ਜੀ, ਤੁਹਾਡਾ ਸਵਾਗਤ ਕਰਦਾ ਸਰ ਲਾਈਵ ਪ੍ਰੋਗਰਾਮ 'ਚ।
ਧੰਨਵਾਦ ਸੋਢੀ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।
ਸ਼ਰਮਾ ਜੀ, INSTA QUEEN, ਵਧੀਆ ਵਧੀਆ ਐਨਕਾਂ ਲਾਣੀਆਂ, ਵਧੀਆ ਵਧੀਆ ਥਾਰ ਗੱਡੀ ਜਿਹੜੀ ਜ਼ਬਤ ਹੋ ਗਈ ਹੈ ਤੇ 2 ਕਰੋੜ ਰੁਪਏ ਦੇ ਮਕਾਨ 'ਚ ਰਹਿੰਦੀ ਸੀ।
ਬਿਲਕੁਲ ਸੋਢੀ ਸਾਹਿਬ, ਮੈਡਮ ਅਮਨਦੀਪ ਕੌਰ
ਜੀ,
ਚੱਕ ਫਤਿਹ ਸਿੰਘ ਵਾਲਾ ਪਿੰਡ ਹੈ ਜੀ ਬਠਿੰਡੇ ਦਾ,
ਹਾਂਜੀ ਹਾਂਜੀ
ਉੱਥੋਂ ਦੀ ਇਹ ਮੈਡਮ ਹੈ ਜੀ।
ਜੀ
ਦੇਖੋ, ਇਹ ਮੈਡਮ ਦੀ ਜੇ ਤੁਸੀਂ ਸਟੋਰੀ ਜਾਣਨ ਦੀ ਕੋਸ਼ਿਸ਼ ਕਰੋ, ਤੁਸੀਂ ਆਪਾਂ ਜੇ ਸੋਚੀਏ ਵੀ ਨਾਕਾ ਲੱਗਿਆ ਹੋਇਆ ਸੀਗਾ, ਮੈਡਮ ਨੂੰ ਫੜ ਲਿਆ ਗਿਆ।
ਜੀ।
ਜਿਵੇਂ ਤੁਸੀਂ ਹੁਣੇ ਹੁਣੇ ਅਜੇ ਕੁਐਸਚਨ ਕਰਿਆ ਵੀ ਇੱਕ ਕਾਂਸਟੇਬਲ ਵਾਸਤੇ ਇੰਨੀ ਸਿਕਿਉਰਿਟੀ,
ਹਾਂਜੀ,
ਉਹਦਾ ਕਾਰਨ ਇਹੀ ਹੈ ਸੋਢੀ ਸਾਹਿਬ ਵੀ ਇਹ ਮੈਡਮ ਬਹੁਤ ਸ਼ਾਤਰ ਦਿਮਾਗ ਦੀ ਮੈਡਮ ਹੈ ਜੀ। ਇਹ ਸ਼ਾਤਰ ਦਿਮਾਗ ਵੀ ਔਰ ਇਹਨੂੰ ਡਿਪਾਰਟਮੈਂਟ ਦੇ ਸੀਨੀਅਰ ਅਫਸਰ ਤੇ ਮੰਤਰੀ ਸੰਤਰੀਆਂ ਦੀ ਸਪੋਰਟ ਵੀ ਹੈ ਜੀ।
ਜੀ ਜੀ।
ਕਿਉਂਕਿ ਖੁਲਾਸੇ ਜਿਹੜੇ ਕਰੇ ਹੈ, ਜਿਹੜੇ ਬੰਦੇ ਦੇ ਨਾਲ ਇਹ ਰਹਿ ਰਹੀ ਸੀਗੀ 2022 ਤੋਂ, ਉਹਦੀ ਜਿਹੜੀ ਵਾਈਫ ਆ ਉਹਦੇ ਵੱਲੋਂ ਕੀਤੇ ਗਏ ਆ ਜੀ।
ਹਾਂਜੀ ਹਾਂਜੀ
ਅਗਰ ਦੇਖਿਆ ਜਾਵੇ ਵੀ ਉਹਦੀ ਵਾਈਫ ਵੱਲੋਂ ਵੀ ਜਿਹੜੀ ਕਾਰਵਾਈ ਕਰਵਾਈ ਗਈ ਹੈ ਵੀ ਆਸਾਨ ਬੜੇ ਤਰੀਕੇ ਦੇ ਨਾਲ ਹੋਈ ਹੈ, ਬਿਲਕੁਲ ਨਹੀਂ ਜੀ ਹੋਈ।
ਜੀ।
ਉਹ ਵੀ ਕਈ ਸਾਲਾਂ ਤੋਂ ਭਟਕ ਰਹੀ ਸੀ ਜੀ।
ਸਹੀ ਗੱਲ ਹੈ।
ਖੁਦ ਉਹਦਾ ਕਹਿਣਾ ਹੈ ਵੀ ਇੱਕ ਦਿਨ ਇਹ 1 ਕਿਲੋ ਚਿੱਟੇ ਦੇ ਨਾਲ ਪੁਲਿਸ ਪਾਰਟੀ ਨੂੰ ਵੀ ਪਤਾ ਸੀ, ਪੂਰੀ CID ਸੀ ਜਿਹਤੋਂ ਲੈ ਕੇ ਆਈ, ਉਹਦੇ ਨਾਲ ਵੀ ਗੱਲਬਾਤ ਹੋਈ ਸੀ, ਇਹ ਮੇਰੇ ਘਰ ਵਾਲੇ ਦੇ ਨਾਲ ਗੱਡੀ ਦੇ ਵਿੱਚ ਫੜੀ ਜਾਂਦੀ ਹੈ।
ਜੀ।
ਲੇਕਿਨ ਇਹਦੀ ਇੰਨੀ ਹਿੰਮਤ ਦੇਖੋ ਜਾਂ ਇਹਦੀ ਇੰਨੀ ਦਾਤ ਦੇਖੋ, ਜਿਹੜੇ ਪੁਲਿਸ ਕਰਮਚਾਰੀ ਖੜੇ ਸੀਗੇ, ਹੋ ਸਕਦਾ ਨਫਰੀ ਘੱਟ ਹੋਵੇ ਉੱਥੇ, ਲੇਡੀ ਨਾ ਕੋਈ ਸੀ ਜਿਹੜੀ ਪੁਲਿਸ ਅਫਸਰ ਹੋਵੇ ਜੀ ਜਾਂ ਆਮ ਕੋਈ ਮੁਲਾਜ਼ਮ ਹੋਵੇ ਜੀ, ਲੇਕਿਨ ਇਹ ਉੱਥੇ ਉਹਨਾਂ ਨੂੰ ਦਬਾ ਧਮਕਾ ਕੇ, ਹਾਲਾਂਕਿ ਉੱਥੇ ਬਹਿਸ ਬਾਣੀ ਵੀ ਹੋਈ ਹੈ, ਵੀਡੀਓ ਬਾਜੀ ਵੀ ਹੋਈ ਹੈ, ਲੇਕਿਨ ਕਿਤੇ ਨਾ ਕਿਤੇ ਫਿਰ ਉਹ ਜਿਹੜੀ ਪਾਵਰ ਹੈ ਜਾਂ ਜਿਹਨੂੰ ਮੈਂ ਕਿਹਾ ਵੀ ਰਾਜਨੀਤਿਕ ਲੋਕ ਜਾਂ ਡਿਪਾਰਟਮੈਂਟ ਦੇ ਲੋਕ ਆ, ਉਹਨਾਂ ਦੀ ਬਦੌਲਤ ਫਿਰ ਬਚ ਗਈ ਜੀ।
ਜੀ।
ਲੇਕਿਨ ਫਿਰ ਵੀ ਉਹ ਲੇਡੀਜ਼ ਨੇ, ਜਨਾਨੀ ਨੇ ਹਿੰਮਤ ਨਹੀਂ ਹਾਰੀ। ਜਿਹਦਾ ਦੇਖੋ ਘਰ ਫੁੱਕਦਾ ਜੀ, ਦੋ ਬੱਚਿਆਂ ਦੀ ਮਾਂ ਉਹ।
ਹਾਂਜੀ ਹਾਂਜੀ।
2022 ਤੋਂ ਉਹਦੇ ਨਾਲ ਰਹਿ ਰਹੀ ਹੈ, ਉਹਦਾ ਘਰ ਵੀ ਜਿਹੜਾ ਕਬਜ਼ਾ ਕਰ ਲਿਆ ਗਿਆ ਸੀਗਾ। ਫਿਰ ਉਹ ਲੇਡੀਜ਼ 1.5 ਸਾਲ ਵਾਸਤੇ ਉਹ ਦੁਬਈ 'ਚ ਵੀ ਚਲੇ ਗਈ ਆਪਣਾ ਕੰਮ ਕਰਨ ਵਾਸਤੇ, ਬੱਚੇ ਪਾਲਣ ਵਾਸਤੇ। ਜਦੋਂ ਪਹਿਲਾਂ ਇੱਥੇ ਕਬਜ਼ਾ ਕੀਤਾ ਗਿਆ ਸੀ, ਚਲੋ ਰੌਲਾ ਪਾਉਣ ਤੋਂ ਫਿਰ ਪ੍ਰਸ਼ਾਸਨ ਨੇ ਕਬਜ਼ਾ ਦਵਾਤਾ ਸੀ, ਕੋਰਟ ਦੇ ਕਬਜ਼ਾ ਦਵਾਤਾ ਸੀ, ਲੇਕਿਨ ਜਦੋਂ ਉਹ ਦੁਬਈ ਚਲੇ ਗਈ ਉਸ ਤੋਂ ਬਾਅਦ ਫਿਰ ਹੀ ਬਾਅਦ ਦੇ ਵਿੱਚ ਇਸ ਬੰਦੇ ਨੇ ਕਬਜ਼ਾ ਕਰ ਲਿਆ।
ਜੀ
ਜਦੋਂ ਵਾਪਸ ਆਈ ਤਾਂ ਉਹਨੇ ਕਬਜ਼ਾ ਨਹੀਂ ਛੱਡਿਆ ਜੀ।
ਜੀ।
ਲੇਕਿਨ ਉਹਨੇ ਦਰ ਦਰ ਦੀਆਂ ਠੋਕਰਾਂ ਖਾਧੀਆਂ, ਲੇਕਿਨ ਬਹੁਤ ਪ੍ਰਸ਼ਾਸਨ ਦੇ ਕੋਲ ਗਈ ਆ, ਬਹੁਤ ਸੀਨੀਅਰ ਅਧਿਕਾਰੀਆਂ ਦੇ ਕੋਲ, ਜੂਨੀਅਰ ਅਧਿਕਾਰੀਆਂ ਦੇ ਕੋਲ ਗਈ ਆ, ਚਾਹੇ ਉਹ ਮੰਤਰੀ ਸੰਤਰੀਆਂ ਦੀ ਰਾਜਨੀਤਿਕ ਸਿਸਟਮ ਹੋਵੇ, ਚਾਹੇ ਤੁਸੀਂ ਪੁਲਿਸ ਡਿਪਾਰਟਮੈਂਟ ਲਾ ਲਓ ਜੀ, ਲੇਕਿਨ ਕਿਸੇ ਨੇ ਨਹੀਂ ਜੀ ਸੁਣੀ।
ਜੀ ਜੀ
ਆਖਰਕਾਰ ਜਦੋਂ ਕਹਿੰਦੇ ਵੀ ਪ੍ਰਮਾਤਮਾ ਇੱਕ ਅੰਤ ਦਾ ਘੜਾ ਭਰ ਜਾਂਦਾ, ਫਿਰ ਪ੍ਰਮਾਤਮਾ ਆਉਂਦਾ ਤੇ ਪ੍ਰਮਾਤਮਾ ਹਮੇਸ਼ਾ ਰਹਿੰਦਾ, ਲੇਕਿਨ ਪ੍ਰਮਾਤਮਾ ਆਪਣੇ ਟਾਈਮ ਤੇ ਆ ਕੇ ਜਿਹੜਾ ਆਪਣਾ ਇੱਕ ਜਿਹੜਾ ਜਿਹਨੂੰ ਕਹਿੰਦਾ ਫਰਜ਼ ਉਹ ਨਿਭਾਉਂਦਾ, ਉਹਨੇ ਬਿਲਕੁਲ ਸਹੀ ਟਾਈਮ ਤੇ ਫਰਜ਼ ਨਿਭਾਇਆ। ਲੇਕਿਨ ਦਰ ਦਰ ਦੀਆਂ ਠੋਕਰਾਂ ਖਾਣ ਤੋਂ ਬਾਅਦ ਅੱਜ ਉਸ ਭੈਣ ਦੀ ਫਰਿਆਦ ਹੈ ਜਿਹੜੀ ਕਿਤੇ ਨਾ ਕਿਤੇ ਸੁਣੀ ਗਈ ਹੈ, ਉਹ ਮੈਡਮ ਹੈ ਜਿਹੜੀ ਪੁਲਿਸ ਦੇ ਸ਼ਿਕੰਜੇ ਦੇ ਵਿੱਚ ਆਈ ਹੈ ਜੀ।
ਜੀ। ਔਰ ਦੇਖੋ ਸ਼ਰਮਾ ਜੀ, ਬਹੁਤ ਵੱਡੀ ਗੱਲ ਹੈ, ਇੱਕ ਕਾਂਸਟੇਬਲ ਦੀ ਤਨਖਾਹ ਪਹਿਲਾਂ ਹੀ 70-80 ਹਜ਼ਾਰ ਰੁਪਏ ਹੁੰਦੀ ਹੈ ਤੇ ਫਿਰ ਤੁਸੀਂ ਪੁਲਿਸ ਦੀ ਵਰਦੀ ਦਾ ਫਾਇਦਾ ਚੁੱਕ ਰਹੇ ਹੋ, ਤੁਸੀਂ ਅਜਿਹੇ ਨਿਆਇ ਕੰਮ ਕਰ ਰਹੇ ਹੋ। ਇੱਕ ਪਾਸੇ ਤਾਂ ਭਗਵੰਤ ਮਾਨ ਸਾਹਿਬ ਨੇ ਯਾਨੀ ਕਿ ਯੁੱਧ ਨਸ਼ੇ ਦੇ ਵਿਰੁੱਧ ਛੇੜਿਆ ਹੋਇਆ ਹੈ, ਠੀਕ ਹੈ, ਤੇ ਉਧਰੋਂ ਪੁਲਿਸ ਵਾਲੇ ਹੀ ਖੁਦ ਨਸ਼ਾ ਵੇਚ ਰਹੇ ਫੜੇ ਜਾਂਦੇ ਨੇ।
ਸੋਢੀ ਸਾਹਿਬ ਦੇਖੋ, ਇਹ ਤਾਂ ਇੱਕ ਲੇਡੀਜ਼ ਕਾਂਸਟੇਬਲ ਹੈ ਜਿਹੜੀ ਸਾਹਮਣੇ ਆਈ ਹੈ ਜੀ। ਇਹਦਾ ਜਿਹੜਾ ਤੁਸੀਂ ਪਿੱਛੇ ਚਿੱਠਾ ਦੇਖੋ ਜੀ, ਸੋਢੀ ਸਾਹਿਬ, ਇੰਨੀ ਜ਼ਮੀਨ ਜਾਇਦਾਦ ਬਣਾਈ ਹੋਈ ਹੈ ਜੀ।
ਜੀ ਜੀ
7 2 ਗਜ ਦੀ ਲੈਣੀ ਜਗ੍ਹਾ ਔਖੀ ਹੋ ਜਾਂਦੀ ਹੈ ਜੀ। ਇਸ ਜਨਾਨੀ ਨੇ ਬਠਿੰਡੇ ਦੇ ਵਿੱਚ 500 ਗਜ ਦਾ ਪਲਾਟ ਤਾਂ ਆਪਣੇ ਭਰਾ ਦੇ ਨਾਂ ਤੇ ਕਰਾਇਆ ਹੋਇਆ ਜੀ।
ਜੀ, ਸਹੀ ਗੱਲ ਹੈ। ਜੀ ਜੀ
ਫਿਰ ਹੋਰ ਕਿੰਨੀਆਂ ਕੁ ਫਲੈਟ ਆ, ਕਿੰਨੀਆਂ ਕੁ ਕੋਠੀਆਂ, ਪਤਾ ਨਹੀਂ ਕਿਆ ਕਿਆ ਕਰਿਆ ਹੋਇਆ। ਜੇ ਤੁਸੀਂ ਹਿਸਾਬ ਲਾਓ, ਤੁਸੀਂ ਕਾਂਸਟੇਬਲ ਲਾਓ ਤੇ ਜਿਹੜੇ ਉਹਦੇ ਘਰ ਵਾਲੇ ਦੀ ਗੱਲ ਕਰਦੇ ਆ, ਇੱਕ ਆਟੋ ਚਾਲਕ ਆ, ਪਤਾ ਨਹੀਂ ਕਿਆ ਜੀ, ਉਹ ਕਰੋੜਾਂ ਦੀਆਂ ਕੋਠੀਆਂ 'ਚ ਰਹਿ ਰਹੇ ਆ, ਲੱਖ ਲੱਖ ਰੁਪਏ ਦੀਆਂ ਘੜੀਆਂ ਲਾ ਰਹੇ ਆ, ਥਾਰ ਗੱਡੀਆਂ 'ਚ ਘੁੰਮ ਰਹੇ ਆ। ਦੇਖੋ ਫਿਰ ਕਿਤੇ ਨਾ ਕਿਤੇ ਪੈਸਾ ਇੱਕ ਨੰਬਰ ਦਾ ਤਾਂ ਹੋ ਨਹੀਂ ਸਕਦਾ।
ਜੀ ਜੀ,
ਤੁਸੀਂ ਮਿਹਨਤ ਸਾਰੀ ਜ਼ਿੰਦਗੀ ਕਰ ਲਓ, ਤੁਸੀਂ ਮੈਨੂੰ ਨਹੀਂ ਜੀ ਲੱਗਦਾ 2 ਲੱਖ ਰੁਪਇਆ ਜੋੜ ਲੂੰਗਾ ਇਮਾਨਦਾਰੀ ਦੀ ਸੈਲਰੀ ਦੇ ਨਾਲ ਜੀ।
ਸਹੀ ਗੱਲ ਹੈ। ਪਰ ਅਸੀਂ ਨਾ ਕੱਲ ਵੀ ਗੱਲ ਕਰ ਰਹੇ ਸ਼ਾਮ ਨੂੰ ਵੀ, ਦੇਖੋ ਸਰਕਾਰ ਪੀਲੇ ਪੰਜੇ ਗਰੀਬਾਂ ਦੇ ਘਰ ਚਲਾ ਰਹੀ ਹੈ, ਜਿਹੜੇ ਘਰ 'ਚ ਰਹੀ 2 ਕਰੋੜ ਰੁਪਏ ਦਾ ਮਕਾਨ ਆ, ਉਹ 2 ਕਰੋੜ ਦੀ ਆਲੀਸ਼ਾਨ ਕੋਠੀ ਹੈ, ਕੀ ਉਸ ਤੇ ਹੁਣ ਪੰਜਾ ਨਹੀਂ ਚੱਲਣਾ ਚਾਹੀਦਾ ਸਰਕਾਰ ਦਾ?
ਦੇਖੋ ਲੇਡੀਜ਼ ਬਿਲਕੁਲ ਕਹਿ ਰਹੀ ਹੈ, ਕਹਿੰਦੀ ਇੱਕ ਪਾਸੇ ਤਾਂ ਸਰਕਾਰ ਨੂੰ ਗਵਾਹ ਚਾਹੀਦੇ ਹੁੰਦੇ ਆ ਵੀ ਆਹ ਇੱਥੇ ਇਹਦਾ ਕੋਈ ਗਵਾਹ ਬਣੂਗਾ, ਕੋਈ ਗਵਾਹ ਨਹੀਂ ਬਣਦਾ ਫਿਰ ਵੀ ਪੀਲਾ ਪੰਜਾ ਚੱਲ ਜਾਂਦਾ ਜੀ।
ਜੀ
ਲੇਕਿਨ ਉਹ ਲੇਡੀਜ਼ ਬੋਲਦੀ ਹੈ ਮੈਂ ਖੁਦ ਗਵਾਹ ਹਾਂ ਜੀ ਵੀ 2 ਨੰਬਰ ਦੇ ਨਾਲ ਨਸ਼ੇ ਵੇਚ ਕੇ ਮੇਰੇ ਘਰ ਵਾਲੇ ਦੇ ਨਾਲ ਇਹਨੇ ਬਣਾਇਆ ਹੋਇਆ, ਇਹਨੂੰ ਢਾਓ ਕਿਉਂ ਨਹੀਂ ਢਾਉਂਦੇ? ਜਦੋਂ ਇੱਕ ਗਵਾਹ ਅੱਗੇ ਖੜੀ ਹੈ, ਉਹ ਕਰੋੜਾਂ ਰੁਪਏ ਦੀ ਪ੍ਰਾਪਰਟੀ ਹੈ। ਜਿਵੇਂ ਮੈਂ ਵੀ ਸ਼ੁਰੂ ਦੇ ਵਿੱਚ ਕਿਹਾ ਵੀ ਦੇਖੋ ਇਹਨਾਂ ਲੋਕਾਂ ਦੇ ਨਾਲ ਰਾਜਨੀਤਿਕ ਲੋਕਾਂ ਦੇ ਹੱਥ ਆ, ਰਾਜਨੀਤਿਕ ਪਾਵਰ ਹੈ, ਪੁਲਿਸ ਡਿਪਾਰਟਮੈਂਟ ਦੀ ਪਾਵਰ ਹੈ, ਪ੍ਰਸ਼ਾਸਨ ਦੇ ਨਾਲ ਲੋਕ ਮਿਲੇ ਹੋਏ ਆ, ਫਿਰ ਇਹ ਜਿਹੜੇ ਲੋਕ ਹੈ ਕਿਤੇ ਨਾ ਕਿਤੇ ਬਾਅਦ ਚ ਨਿਕਲਦੇ ਆ। ਲੇਕਿਨ ਹੁਣ ਜੇ ਪੁਲਿਸ ਨੇ ਕਾਰਵਾਈ ਕੀਤੀ ਹੈ ਜਾਂ ਜੇ ਇੱਕ ਦਿਨ ਦੀ ਰਿਮਾਂਡ ਦੀ ਗੱਲ ਕਰਦੇ, ਇਸ ਤਾਂ ਕਹਿੰਦੇ ਰਿਮਾਂਡ ਵੱਧ ਮਿਲਣਾ ਚਾਹੀਦਾ ਸੀ, ਕਿਉਂਕਿ ਐਦਾਂ ਦੇ ਲੋਕਾਂ ਦੀ ਜਾਂਚ ਕਰਨ ਨੂੰ ਟਾਈਮ ਲੱਗਦਾ। ਇਹ ਨਹੀਂ ਹੈ ਵੀ ਕੋਈ ਚੀਜ਼ ਬਣਾਉਣ ਨੂੰ ਪੁਲਿਸ ਕੋਲ ਟਾਈਮ ਲੱਗੂਗਾ, ਨਹੀਂ, ਲੇਕਿਨ ਜਿਹੜੀ ਜਾਂਚ ਕਰਨੀ ਹੈ ਉਹਦੇ ਵਿੱਚ ਜਿਹੜਾ ਰਿਮਾਂਡ ਹੋਰ ਹੋਣਾ ਚਾਹੀਦਾ ਸੀ ਸਾਡੇ ਹਿਸਾਬ ਨਾਲ।
ਜੀ, ਇਹ ਵੀ ਸਵਾਲ ਉੱਠਿਆ ਯਾਨੀ ਕਿ ਅਦਾਲਤਾਂ ਤੇ, ਕਿਉਂਕਿ ਪੁਲਿਸ ਨੇ 3 ਦਿਨ ਦਾ ਰਿਮਾਂਡ ਮੰਗਿਆ ਸੀ ਪਰ ਅਦਾਲਤ ਨੇ 1 ਦਿਨ ਦਾ ਮਹਿਜ਼ ਰਿਮਾਂਡ ਦਿੱਤਾ ਹੈ। ਹਾਂ, ਇਹ ਕਿਹਾ ਜਾ ਰਿਹਾ ਵੀ ਮੁਲਾਜ਼ਮਾਂ ਦੇ ਵੱਲੋਂ ਵੀ ਅਸੀਂ ਇੱਕ ਦਿਨ 'ਚ ਬਹੁਤ ਵੱਡੇ ਖੁਲਾਸੇ ਕਰਾਂਗੇ, ਹੋ ਸਕਦਾ ਹੈ ਵੀ ਉਹਨਾਂ ਨੂੰ ਕੋਈ ਨਾ ਕੋਈ ਹੋਰ ਸਬੂਤ ਮਿਲੇ ਹੋਣ।
ਹਾਂ ਦੇਖੋ ਸੋਢੀ ਸਾਹਿਬ, ਦੇਖੋ ਕਿਸੇ ਚੀਜ਼ ਲਈ ਯੈਸ ਕਰਵਾਓ ਪੁਲਿਸ ਵੱਲੋਂ ਕੋਈ ਵੱਡੀ ਗੱਲ ਨਹੀਂ ਹੈ, ਬਥੇਰੀਆਂ ਡਿਗਰੀਆਂ ਹੁੰਦੀਆਂ ਉਹਨਾਂ ਕੋਲ, ABCD ਸਾਰੀਆਂ ਡਿਗਰੀਆਂ ਦਾ ਇਸਤੇਮਾਲ ਕਰਦੇ ਆ।
ਜੀ
ਲੇਕਿਨ ਜਿਹੜੀ ਜੇ ਅਸੀਂ ਕਹੀਏ ਵੀ ਤਹਿ ਤੱਕ ਕਿੱਥੋਂ ਆਇਆ ਕਿੱਥੇ ਨਹੀਂ ਆਇਆ, ਇਹ ਰੈਕਟ ਇਹ ਦੋ ਬੰਦੇ ਨਹੀਂ ਜੀ, ਇਹਨਾਂ ਦੇ ਪਿੱਛੇ ਪੂਰਾ ਗਰੋਹ ਮਿਲਿਆ ਹੋਇਆ ਹੈ। ਕੁਝ ਰਾਜਨੀਤਿਕ ਲੋਕਾਂ ਦਾ ਵੀ ਹੈ, ਕੁਝ ਪੁਲਿਸ ਅਫਸਰਾਂ ਦਾ ਵੀ ਹੈ, ਕੁਝ ਜਿਹੜੇ ਨਸ਼ਾ ਤਸਕਰ ਆ ਉਹਨਾਂ ਦਾ ਵੀ ਹੈ। ਉਹਨਾਂ ਦੇ ਖੁਲਾਸੇ ਕਰਨੇ ਵਾਸਤੇ ਰਿਮਾਂਡ ਹੋਰ ਚਾਹੀਦਾ ਸੀ। ਕਹਿਣ ਦਾ ਮਤਲਬ ਇਹ ਹੈ ਜੇ ਤੁਸੀਂ ਗੁੱਥੀ ਨੂੰ ਸੁਲਝਾਉਣਾ ਚਾਹੁੰਦੇ ਆ ਜਾਂ ਤਹਿ ਤੱਕ ਜਾਣਾ ਚਾਹੁੰਦੇ ਆ, ਗਰਾਊਂਡ ਜ਼ੀਰੋ ਤੱਕ ਜਾਣਾ ਚਾਹੁੰਦੇ ਆ, ਤਾਂ ਉਹਦੇ ਵਾਸਤੇ ਮਾਨਯੋਗ ਅਦਾਲਤਾਂ ਨੂੰ ਸਮਾਂ ਦੇਣਾ ਚਾਹੀਦਾ ਪੁਲਿਸ ਨੂੰ।
ਜੀ ਜੀ। ਔਰ ਸਭ ਤੋਂ ਵੱਡਾ ਇੱਕ ਸਵਾਲ ਇਹ ਉੱਠਿਆ ਸ਼ਰਮਾ ਜੀ ਕਿ ਜਿਹੜੇ ਉਹ ਜਨਾਨੀ ਨੇ ਖੁਲਾਸੇ ਕੀਤੇ ਨਾ ਕਿ ਮੇਰੇ ਘਰ ਵਾਲੇ ਨਾਲ ਹੀ ਰਹਿੰਦੀ ਸੀ, ਹਾਲਾਂਕਿ ਉਹ ਟੈਂਪੂ ਚਲਾਉਂਦਾ ਸੀ, ਪਰ ਇਹ ਜਦੋਂ ਵੀ ਕਹਿੰਦੀ ਵੀ ਇਹ ਫਰੀਦਕੋਟ ਤੋਂ ਜਿਵੇਂ ਤੁਸੀਂ ਦੱਸਿਆ ਵੀ ਕਿਲੋ ਲੈ ਕੇ ਆਈ ਹੈ ਚਿੱਟਾ ਪਿਛਲੇ ਮਹੀਨੇ, ਹਾਲਾਂਕਿ ਬਰਾਮਦੀ 17 ਗ੍ਰਾਮ ਹੋਈ ਹੈ।
ਐਂਬੂਲੈਂਸ ਦਾ ਇਸਤੇਮਾਲ ਕਰ ਰਹੇ ਸੀ, ਉਹ ਸਰਕਾਰੀ ਐਂਬੂਲੈਂਸ ਹਸਪਤਾਲ ਦੀ ਕਿੱਥੋਂ ਆਉਂਦੀ ਸੀ? ਇਹ ਵੀ ਸੋਚ ਵਾਲੀ ਗੱਲ ਹੈ। ਤੁਸੀਂ ਸਹੀ ਕਹਿ ਰਹੇ ਹੋ, ਕੋਈ ਨਾ ਕੋਈ ਬੰਦਾ ਹੈਗਾ ਵੱਡਾ ਪਿੱਛੇ।
ਹਾਂ, ਦੇਖੋ, ਜਿਹੜਾ ਇਹਦਾ ਘਰ ਵਾਲਾ ਜੀ ਪਹਿਲਾਂ ਐਂਬੂਲੈਂਸ ਚਲਾਉਂਦਾ ਸੀ ਤਾਂ ਉਹਦੀ ਆੜ ਦੇ ਵਿੱਚ ਬਹੁਤ ਕਰਿਆ ਜੀ ਇਹਨਾਂ ਨੇ ਕੰਮ।
ਜੀ
ਫਿਰ ਦੇਖੋ, ਜਿਹੜਾ ਤੁਸੀਂ ਗੱਲ ਕਰਦੇ ਆ, ਉਹ ਜਿਹੜਾ 1 ਕਿਲੋ ਚਿੱਟਾ ਲੈ ਕੇ ਆਈ ਸੀ, ਉਹ ਤਾਂ ਇਹਨੇ ਡਿਲੀਵਰੀ ਕਰਤੀ ਜੀ, ਉੱਥੇ ਤਾਂ ਬੈਂਤਬਾਣੀ ਕਰਕੇ ਨਿਕਲ ਗਈ ਜੀ, ਕਿ ਉਹ ਪੁਲਿਸ ਨਫਰੀ ਪਤਾ ਨਹੀਂ ਸਮਝ ਨਹੀਂ ਆਈ, ਜੇ ਪੁਲਿਸ ਪਾਵਰ ਦਿਖਾਉਂਦੀ ਸ਼ਾਇਦ ਉਸ ਟਾਈਮ ਨਾ ਨਿਕਲਦੀ ਜਦ ਪੂਰੇ ਪ੍ਰੂਫ ਸਬੂਤ ਸੀਗੇ, ਲੇਕਿਨ ਚਲਾਕੀ ਦੇ ਨਾਲ ਨਿਕਲ ਗਈ ਜੀ।
ਜੀ,
ਜਿਹੜਾ ਹੁਣ ਫੜ ਹੋਇਆ ਇਹ 20 ਗ੍ਰਾਮ ਦੇ ਨੇੜੇ ਤੇੜੇ ਉਹਦੇ ਕੋਲ ਸੀਗਾ, ਲੇਕਿਨ ਜੋ ਪੁਲਿਸ ਦੀ ਰਿਪੋਰਟ ਆ ਉਹਨਾਂ ਨੂੰ ਤੇ 17 ਗ੍ਰਾਮ ਦੱਸਿਆ ਗਿਆ। 3 ਗ੍ਰਾਮ ਹੇਠ ਉੱਪਰ ਕਿਉਂ ਹੋ ਰਿਹਾ, ਜਾਂ ਕਿਆ ਰਿਪੋਰਟਾਂ ਬਣਾਉਣ ਦੇ ਵਿੱਚ ਜੇ ਕਿਤੇ ਚੂਕ ਹੋ ਰਹੀ ਹੈ ਜਾਂ ਕਿਤੇ ਉਸ ਦਾ ਸਾਥ ਦਿੱਤਾ ਜਾ ਰਿਹਾ, ਇਹ ਸਭ ਤੋਂ ਵੱਡਾ ਸਵਾਲ ਬਣਦਾ ਜੀ। 3 ਗ੍ਰਾਮ ਬਹੁਤ ਹੋ ਜਾਂਦਾ ਜੀ, ਜੇ ਅਗਰ ਤੁਸੀਂ ਚਿੱਟੇ ਦੀ ਗੱਲ ਕਰੋ।
ਉਹੀ ਗੱਲ ਹੈ ਨਾ ਜੀ। ਕੱਲ੍ਹ ਡਾਕਟਰ ਸਾਹਿਬ ਵੀ ਇਹ ਗੱਲ ਕਰ ਰਹੇ ਸੀ ਸ਼ਾਮ ਨੂੰ ਮੇਰੇ ਨਾਲ ਕਿ ਇਹ ਕਮਰਸ਼ੀਅਲ ਕੁਆਂਟੀਟੀ ਹੈ, ਹੈਵੀ ਕੁਆਂਟੀਟੀ ਨਹੀਂ ਹੈਗੀ ਸ਼ਰਮਾ ਜੀ, ਔਰ ਕੁਛ ਨਹੀਂ ਜਾਣਾ। ਹਾਂ, ਬਰਖਾਸਤ ਕਰਤੀ ਹੈ ਜੀ, ਮੰਨਦੇ ਹਾਂ, ਸਹੀ ਕੀਤਾ ਅਧਿਕਾਰ ਨੇ ਪੁਲਿਸ ਨੇ, ਪਰ ਇਹ ਤਾਂ 28 ਦਿਨ ਚ ਬਾਹਰ ਆ ਜਾਏਗੀ ਜ਼ਮਾਨਤ ਤੇ, ਇਹ ਤਾਂ ਫਿਰ ਉਦੋਂ ਹੀ ਕੰਮ ਕਰੇਗੀ ਆਪਣਾ।
ਹਾਂ, ਬਿਲਕੁਲ ਤੁਹਾਡੀ ਸਾਹਿਬ, ਦੇਖੋ, ਜਿਹੜੀ ਪ੍ਰਕਿਰਿਆ ਹੁੰਦੀ ਹੈ ਜੀ, ਉਹ ਪ੍ਰਕਿਰਿਆ ਦੇ ਵਿੱਚ ਸਾਡੇ ਕਾਨੂੰਨ ਦੇ ਵਿੱਚ ਬਹੁਤ ਢਿੱਲ ਮੱਠ ਹੁੰਦੀ ਹੈ ਜੀ, ਬਹੁਤ ਲੰਬਾ ਸਮਾਂ ਲਟਕਾ ਲਿਆ ਜਾਂਦਾ ਤੇ ਦੂਜੇ ਆਪਸ਼ਨ ਬਹੁਤ ਹੁੰਦੇ ਆ ਬਚਣ ਦੇ ਜੀ।
ਜੀ।
ਆਪਸ਼ਨ ਨਹੀਂ ਹੋਣੇ ਚਾਹੀਦੇ ਜਿਹਦੇ ਦੇ ਉੱਤੇ ਇੱਕ ਲੇਡੀਜ਼, ਚਲੋ ਇੱਕ ਲੇਡੀਜ਼ ਦੇ ਬਿਆਨਾਂ ਦੇ ਆਧਾਰ ਤੇ ਹੀ ਤੁਸੀਂ ਕਰ ਲਓ, ਉਹ ਪਰਿਵਾਰ ਦੇ ਨਾਲ, ਉਹਦੀਆਂ ਬੱਚਿਆਂ ਦੇ ਨਾਲ ਇੰਨਾ ਦੁਰਵਿਵਹਾਰ ਹੋ ਰਿਹਾ, ਜਾਂ ਉਹ ਵਿਚਾਰੀ ਦਰ ਦਰ ਦੀਆਂ ਠੋਕਰਾਂ ਖਾ ਰਹੀ ਹੈ, ਉਹ ਸਬੂਤ ਦੇ ਰਹੀ ਹੈ, ਪ੍ਰੂਫ ਦੇ ਰਹੀ ਹੈ, ਵਿਦ ਕਾਗਜ਼ ਦੇ ਰਹੀ ਹੈ, ਸਬੂਤ ਸਭ ਕੁਝ ਜਿਹੜੀ ਆ ਉਹ ਪ੍ਰੂਫ ਵਿਦ ਪ੍ਰੂਫ ਦੇ ਰਹੀ ਹੈ ਜੀ ਉਹ ਸਬੂਤਾਂ ਦੇ ਹਿਸਾਬ ਨਾਲ। ਲੇਕਿਨ ਸਾਨੂੰ ਨਹੀਂ ਜੀ ਲੱਗਦਾ ਵੀ ਉਹ ਜ਼ਿਆਦਾ ਚਿਰ ਇਸ ਚੀਜ਼ ਨੂੰ ਚੱਕਿਆ ਜਾਊਗਾ। ਮੀਡੀਆ ਵੀ 2-4 ਵਾਰ ਹੋਊਗਾ, ਅੱਗੇ ਪਿੱਛੇ ਹੋ ਜਾਊਗਾ, ਲੇਕਿਨ ਗਰਾਊਂਡ ਜ਼ੀਰੋ ਤੇ ਜਾ ਕੇ ਉਸ ਲੇਡੀਜ਼ ਨੂੰ ਇਨਸਾਫ ਮਿਲਣਾ ਚਾਹੀਦਾ, ਕਾਂਸਟੇਬਲ ਨੂੰ ਔਰ ਉਹਦੇ ਘਰ ਵਾਲੇ ਨੂੰ ਬਣਦੀ ਸਜ਼ਾ ਸਖਤ ਮਿਲਣੀ ਚਾਹੀਦੀ ਆ। ਨਾ ਇਹ ਨਹੀਂ ਹੋਣਾ ਚਾਹੀਦਾ ਵੀ ਹਾਂ ਹੁਣ ਉਹਨੂੰ ਸਸਪੈਂਡ ਕਰ ਦਿੱਤਾ ਗਿਆ, 2 ਜਾਂ 3 ਮਹੀਨੇ ਬਾਅਦ ਫਿਰ ਉਹ ਡਿਊਟੀ ਤੇ ਆ ਜਾਂਦੀ ਹੈ। ਕਿਤੇ ਨਾ ਕਿਤੇ ਪੱਕਾ ਜਿਹਨੂੰ ਕਹਿ ਦਿੰਦੇ ਆ, ਪੱਕੇ ਤੌਰ ਤੇ ਟਰਮੀਨੇਟ ਕਰ ਦੇਣਾ, ਕਿਤੇ ਨਾ ਕਿਤੇ ਐਦਾਂ ਦੇ ਜਿਹੜੇ ਫਰਮਾਨ ਹੋਣੇ ਚਾਹੀਦੇ ਆ।
ਕਿਉਂਕਿ ਸ਼ਰਮਾ, ਮੈਂ ਸਵੇਰੇ ਇੱਕ ਚੈਨਲ ਤੇ ਖਬਰ ਦੇਖ ਰਿਹਾ ਸੀ, ਇਹ ਪਹਿਲੀ ਵਾਰ ਸਸਪੈਂਡ ਨਹੀਂ ਹੋਈ, ਇਹ ਪਹਿਲਾਂ ਵੀ ਕਈ ਛੋਟੇ-ਮੋਟੇ ਕੇਸਾਂ ਵਿੱਚ ਘੱਟੋ ਘੱਟ 7 ਤੋਂ 8 ਵਾਰ ਸਸਪੈਂਡ ਹੋ ਚੁੱਕੀ ਹੈ। ਪਰ ਹੈਰਾਨਗੀ ਹੈ ਕਿ ਇੰਨੀ ਵਾਰ ਸਸਪੈਂਡ ਹੋਣ ਤੋਂ ਬਾਅਦ ਫਿਰ ਇਹਨੂੰ ਰੱਖਿਆ ਗਿਆ, ਇਹਦੀ ਇਨਕੁਆਇਰੀਆਂ ਕਿਉਂ ਨਹੀਂ ਖੋਲੀਆਂ ਗਈਆਂ?
ਸੋਢੀ ਸਾਹਿਬ, ਪਹਿਲਾਂ ਜਿਹੜਾ ਸਸਪੈਂਡ ਕਰਨ ਦਾ ਸਿਸਟਮ ਹੈ, ਸਾਨੂੰ ਤਾਂ ਇਹਦੇ ਤੇ ਹੀ ਬੜੀ ਸ਼ਰਮ ਆ ਰਹੀ ਹੈ ਜੀ।
ਜੀ ਜੀ
ਸਸਪੈਂਡ ਹੋਣਾ ਮਤਲਬ ਇੱਕ ਦਾਗ ਲੱਗਣਾ ਜੀ, ਇੱਕ ਕੁਐਸਚਨ ਚਿੰਨ੍ਹ ਲੱਗ ਜਾਣਾ ਵੀ ਤੁਸੀਂ ਡਿਊਟੀ ਸਹੀ ਨਹੀਂ ਕਰ ਰਹੇ।
ਹਾਂ।
ਜਦੋਂ ਦਾਗ ਬਾਰ-ਬਾਰ ਲੱਗਣ ਦੇ ਆਪਸ਼ਨ ਕਿਉਂ ਦਿੱਤੇ ਜਾਂਦੇ ਆ ਜੀ? 1 ਜਾਂ 2 ਹੋਣ ਤੋਂ ਬਾਅਦ, 3 ਹੋਣ ਤੋਂ ਬਾਅਦ ਪੱਕਾ ਹੀ ਲੱਗ ਜਾਣਾ ਚਾਹੀਦਾ ਵੀ ਜੇ ਹੁਣ ਤੇਰਾ ਅਗਲਾ ਨੰਬਰ ਆ ਗਿਆ, ਤੂੰ ਮੁੜ ਕੇ ਬਾਈ ਜੋਬ ਨਹੀਂ ਕਰੂੰਗਾ, ਜਿੰਨੇ ਤਾਂ ਪੈਸੇ ਕਮਾਏ ਆ ਉਹ ਸਾਰੇ ਤੈਨੂੰ ਖਜ਼ਾਨੇ 'ਚ ਜਮ੍ਹਾਂ ਕਰਾਉਣੇ ਪੈਣਗੇ। ਏਦਾਂ ਦੀਆਂ ਕਿਤੇ ਨਾ ਕਿਤੇ ਸਜ਼ਾਵਾਂ ਹੋਣ, ਫਿਰ ਹੋ ਸਕਦਾ ਜੀ ਕੁਛ।
ਕਿਉਂਕਿ ਦੇਖੋ, ਅਜਿਹੀਆਂ ਔਰਤਾਂ ਕਰਕੇ ਜਿਹੜੇ ਸਾਡੇ, ਮੈਂ ਸਾਰੇ ਦਾ ਨਹੀਂ ਕਹਿੰਦਾ, ਹਾਂ ਜਿਹੜੇ ਕੁਝ ਚੰਗੇ ਵੀ ਅਫਸਰ ਨੇ ਉਹਨਾਂ ਨੂੰ ਵੀ ਬਦਨਾਮੀ ਝੱਲਣੀ ਪੈਂਦੀ ਹੈ।
ਦੇਖੋ, ਜਿਹੜੇ ਪੁਲਿਸ ਵਾਲਿਆਂ ਨੇ ਜਦੋਂ ਕਿਲੋ ਚਿੱਟਾ ਲੈ ਕੇ ਜਾ ਰਹੇ ਸੀ, ਉਹਨਾਂ ਨੇ ਜੱਦੋ ਜਹਿਦ ਕਰੀ, ਪੂਰੀ ਡਿਊਟੀ ਨਿਭਾਈ ਹੈ ਜੀ।
ਜੀ।
ਚਲੋ ਨਹੀਂ ਪੇਸ਼ ਗਈ, ਸ਼ਾਤਰ ਸੀ, ਜੋ ਵੀ ਸੀ, ਪਾਵਰ ਦਾ ਬਲ ਦਿਖਾ ਕੇ ਨਿਕਲ ਗਈ। ਅਗਰ ਪੁਲਿਸ ਹਿੰਮਤ ਨਾ ਕਰੇ ਜਾਂ ਪੁਲਿਸ ਹਿੰਮਤ ਨਾ ਦਿਖਾਉਂਦੀ ਤਾਂ ਇਹ ਫੜਨਾ ਜੀ ਹੁੰਦੀ। ਕਿਤੇ ਨਾ ਕਿਤੇ ਜਿਹੜੇ ਚੰਗੇ ਬੰਦੇ ਹੁੰਦੇ ਆ, ਕੁਛ ਕੁ ਜਿਹੜੀਆਂ ਕਾਲੀਆਂ ਕੁ ਭੇਡਾਂ, ਚਾਰ ਕੁ ਭੇਡਾਂ ਮਿਲ ਜਾਂਦੀਆਂ ਹੁੰਦੀਆਂ, ਉਹ ਸਾਰੇ ਗਰੁੱਪ ਨੂੰ ਖਰਾਬ ਕਰ ਦਿੰਦੀਆਂ ਹੁੰਦੀਆਂ ਜੀ। ਪੁਲਿਸ ਡਿਪਾਰਟਮੈਂਟ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਜੀ, ਸਰਕਾਰਾਂ ਦੇ ਵਿੱਚ ਕੋਈ ਪ੍ਰੋਬਲਮ ਨਹੀਂ, ਲੇਕਿਨ ਸਰਕਾਰਾਂ ਦੇ ਵਿੱਚ ਕੁਛ ਮੰਤਰੀ ਸੰਤਰੀ MLA ਲੱਗ ਜਾਂਦੇ ਆ ਜੀ, ਪੁਲਿਸ ਡਿਪਾਰਟਮੈਂਟ ਦੇ ਵਿੱਚ ਕੋਈ ਸੀਨੀਅਰ ਜੂਨੀਅਰ ਇਹੋ ਜਿਹੀਆਂ ਕਾਲੀਆਂ ਭੇਡਾਂ ਰਲ ਜਾਂਦੀਆਂ, ਇਹ ਪੂਰੇ ਦੇ ਪੂਰੇ ਪੂਰੇ ਦੇ ਡਿਪਾਰਟਮੈਂਟ ਨੂੰ, ਸਰਕਾਰਾਂ ਨੂੰ ਬਦਨਾਮ ਕਰ ਦਿੰਦੇ ਆ ਜੀ ਇਹ ਲੋਕ।
ਔਰ ਸ਼ਰਮਾ ਜੀ, ਇੱਕ ਅਪਡੇਟ ਮੇਰੇ ਕੋਲ ਆਈ ਹੈ ਕਿ ਇਹ INSTA QUEEN ਨੂੰ ਤਾਂ ਕਿਹਾ ਜਾਂਦਾ ਸੀ, ਇਹ ਇੰਸਟਾਗ੍ਰਾਮ ਚਲਾਉਂਦੀ ਸੀ, ਇਹਦਾ ਉੱਥੇ ਜ਼ਿਆਦਾ ਨੈਟਵਰਕ, ਇਹ ਮੁੰਡਿਆਂ ਨੂੰ ਫਸਾ ਕੇ ਉਹਨਾਂ ਨੂੰ, ਜਿਹੜੇ ਨਸ਼ੇੜੀ ਸੀਗੇ ਉਹਨਾਂ ਅਟੈਚ ਕਰਕੇ ਉਹਨਾਂ ਨੂੰ ਜ਼ਿਆਦਾ ਨਸ਼ਾ ਵੇਚ ਰਹੀ ਸੀ, ਤਾਂ ਕਰਕੇ ਇਹਨੂੰ INSTA QUEEN ਵੀ ਕਿਹਾ ਗਿਆ।
ਹਾਂ ਦੇਖੋ ਸੋਢੀ ਸਾਹਿਬ, ਪਹਿਲਾਂ ਤਾਂ ਤੁਸੀਂ ਇਹਦੀ ਆਈਡੀਆਂ ਚੈੱਕ ਕਰਿਓ, ਜ਼ੂਮ ਕਰਕੇ ਦੇਖਿਓ, ਘੜੀ ਲੱਖ ਰੁਪਏ ਦੇ ਥੱਲੇ ਘੜੀ ਨਹੀਂ ਜੀ ਹੈ।
ਹਾਂਜੀ ਹਾਂਜੀ।
ਦੂਜਾ ਜਿਹੜਾ ਇਹ ਤੁਸੀਂ ਡਰੱਗਸ ਦਾ ਹੋਇਆ ਜਾਂ ਇਹ ਚਿੱਟੇ ਫਿੱਟੇ ਦਾ ਹੋਇਆ, ਜਿਹੜੇ ਇਦਾਂ ਦੇ ਨਸ਼ੇ ਹੈ, ਤੁਸੀਂ ਸੋਸ਼ਲ ਮੀਡੀਆ ਤੇ ਜਾ ਕੇ ਦੇਖੋਗੇ, ਫੇਸਬੁੱਕ ਤੇ, ਮੈਸੇਂਜਰਾਂ ਤੇ, ਇੰਸਟਾਗ੍ਰਾਮ ਤੇ, ਇਦਾਂ ਦੇ ਤੁਹਾਡੇ ਨਾਲ ਲੋਕ ਜੁੜਨਗੇ ਜਿਹੜੇ ਇਸ ਚੀਜ਼ ਦਾ ਧੰਦਾ ਕਰਦੇ, ਇਸ ਚੀਜ਼ ਦਾ ਸੇਵਨ ਕਰਦੇ ਆ। ਕਿਤੇ ਨਾ ਕਿਤੇ ਕੋਰਟ ਵਰਲਡਾਂ ਦੇ ਵਿੱਚ ਗੱਲ ਕਰਕੇ ਉਹ ਜੇ ਫਿਰ ਨੇੜੇ ਹੁੰਦੇ, ਫਿਰ ਡਿਲੀਵਰੀ ਵੀ ਪਹੁੰਚ ਜਾਂਦੀ ਉਹਨਾਂ ਦੀ। ਇਹ ਜਿਹੜੇ ਦੇਖੋ, ਮੈਂ ਕਿੰਨੀ ਵਾਰ ਕਿਹਾ ਵੀ ਚਾਹੇ ਕੋਈ ਵੀ ਐਪ ਚੱਲਦੀ ਹੈ, ਇੰਸਟਾਗ੍ਰਾਮ ਚੱਲਦੀ ਹੈ, ਚਾਹੇ YouTube ਚੱਲਦੀ ਹੈ, ਚਾਹੇ ਫੇਸਬੁੱਕ ਚੱਲਦੀ ਹੈ, ਉਹਨਾਂ ਦੇ ਜਿਹੜੇ ਓਨਰ ਆ, ਅਗਰ ਕੁਝ ਗਲਤ ਹੋ ਰਿਹਾ ਤੁਹਾਡੇ ਸਿਸਟਮ ਤੇ ਜਾ ਕੇ ਤਾਂ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਹੈ, ਉਹਨਾਂ ਲੋਕਾਂ ਨੂੰ ਉਸ ਸਿਸਟਮ ਚੋਂ ਹਟਾ ਦੇਣਾ ਚਾਹੀਦਾ, ਬਲੌਕ ਕਰ ਦੇਣਾ ਚਾਹੀਦਾ, ਜੋ ਕਿ ਨਹੀਂ ਹੁੰਦਾ।
ਸ਼ਰਮਾ ਜੀ, ਇਹੀ ਤਾਂ ਸਾਡੇ ਸਰਕਾਰਾਂ ਦੀਆਂ ਕਮੀਆਂ ਨੇ, ਪਰ ਹਾਂ ਇਹ ਹੱਥ ਆਈ ਹੈ। ਹੁਣ ਇਹ ਹੋ ਸਕਦਾ ਕਿ ਇੱਕ ਅੱਧੇ ਦਿਨ ਦੇ ਵਿੱਚ ਕੋਈ ਵੱਡੀ ਮੱਛੀ ਪੁਲਿਸ ਦੀ ਕਾਬੂ ਆਏਗੀ, ਜੋ ਜਾਂਚ ਅਧਿਕਾਰੀਆਂ ਦਾ ਲਾਸਟ ਵਰਡ ਸੀਗੇ।
ਦੇਖੋ ਮੱਛੀ ਪੁਲਿਸ ਦੀ ਵੀ ਆ ਸਕਦੀ ਹੈ, ਬੜੇ ਬੜੇ ਮਗਰਮੱਛ ਜਿਹੜੇ ਰਾਜਨੀਤਿਕ ਲੋਕਾਂ ਚੋਂ ਵੀ ਆ ਸਕਦੇ ਆ, ਮੌਜੂਦਾ ਸਰਕਾਰ ਚੋਂ ਵੀ ਆ ਸਕਦੇ ਆ, ਆਮ ਜਿਹੜੀਆਂ ਪਾਰਟੀਆਂ ਉਹਨਾਂ ਚੋਂ ਰਾਜਨੀਤਿਕ ਲੋਕ ਵੀ ਆ ਸਕਦੇ ਆ, ਕਿਉਂਕਿ ਬਿਨਾਂ ਪਾਵਰ ਤੋਂ ਕਿਸੇ ਕਾਂਸਟੇਬਲ ਦੀ ਕਿਆ ਚਾਹੇ ਬੜੀ ਅਹੁਦੇ ਤੇ ਵੀ ਕੋਈ ਲੇਡੀ ਉਹ ਨਹੀਂ ਇੰਨਾ ਕਰ ਸਕਦਾ ਜੀ ਬਿਨਾਂ ਜੇ ਤੁਹਾਡੇ ਸਪੋਰਟ ਨਹੀਂ ਹੈਗੀ। ਸਪੋਰਟ ਹੈਗੀ ਹੈ, ਅਗਰ ਸਹੀ ਤਰੀਕੇ ਨਾਲ ਜਾਂਚ ਹੋਊਗੀ, ਸਹੀ ਤਰੀਕੇ ਨਾਲ ਇਸ ਚੀਜ਼ ਦੀ ਜਾਂਚ ਪਰਖ ਕੀਤੀ ਜਾਊਗੀ ਤਾਂ ਕੱਲੇ ਕੱਲੇ ਦਾ ਚਿਹਰਾ ਸਾਹਮਣੇ ਆ ਜਾਏਗਾ। ਉਹੀ ਪਬਲਿਕ ਚਾਹੁੰਦੀ ਹੈ ਵੀ ਅਗਰ ਕਿਸੇ ਨੂੰ ਨਿਆਂ ਨਹੀਂ ਮਿਲਦਾ, ਕਿਸੇ ਨਾਲ ਅਨਿਆਏ ਹੋ ਰਿਹਾ ਤਾਂ ਉਹਨੂੰ ਨਿਆਂ ਮਿਲਣਾ ਚਾਹੀਦਾ, ਤਾਂ ਜੋ ਐਦਾਂ ਦੇ ਲੋਕ ਜਿਹੜੇ ਇੱਕ ਆਮ ਲੋਕਾਂ ਤੇ ਅਤਿਆਚਾਰ ਕਰਦੇ ਆ, ਕਿਸੇ ਦੇ ਘਰ ਬਰਬਾਦ ਕਰਦੇ ਆ, ਕਿਸੇ ਦਾ ਘਰ ਉਜਾੜ ਦਿੰਦੇ ਆ। ਹੁਣ ਤੁਸੀਂ ਉਹ ਲੇਡੀਜ਼ ਜਿਹਦੇ ਦੋ ਧੀਆਂ ਉਹਨੂੰ ਪੁੱਛ ਕੇ ਦੇਖੋ ਉਹਦੇ ਦਿਲ ਤੇ ਕਿਆ ਬੀਤਦੀ ਹੋਊਗੀ। ਇਹੋ ਜਿਹੇ ਲੋਕਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ।
ਸ਼ਰਮਾ ਜੀ, ਸਭ ਤੋਂ ਵੱਡੀ ਕਿ ਵੀ ਅਪਡੇਟ ਹੈ ਕਿ ਜਦੋਂ ਇਸ ਨੂੰ ਕਾਬੂ ਕੀਤਾ ਗਿਆ ਤਾਂ ਇਹ ਬਹੁਤ ਇਹਦੀ ਸੋਹਣੀ ਸੁਨੱਖੀ ਹੈਗੀ ਵੀ ਹੈ, ਬਣ ਕੇ ਵੀ ਰਹਿੰਦੀ, ਗੂਚੀ ਦੀਆਂ ਐਨਕਾਂ ਲਾਉਂਦੀ 30-30 ਹਜ਼ਾਰ ਦੀਆਂ, ਤੇ ਜਦੋਂ ਥਾਰ ਤੇ ਆ ਰਹੀ ਸੀ ਤਾਂ ਇਹਨੂੰ ਰੋਕਿਆ ਗਿਆ ਤੇ ਉਸ ਸਮੇਂ ਇਹਨੇ ਆਪਣਾ I card ਦਿਖਾਇਆ, ਮੈਂ ਪੁਲਿਸ 'ਚ ਹਾਂ, ਤੇ ਇਹਨੇ ਆਪਣੀ ਪੂਰੀ ਧੌਂਸ ਜਮਾਣੀ ਚਾਹੀ, ਪਰ ਉਹ ਪੁਲਿਸ ਅਧਿਕਾਰੀ ਜਿਹੜੇ SHO ਸੀਗੇ ਉਹਨਾਂ ਨੇ ਪੂਰੀ ਸਖਤੀ ਦੇ ਨਾਲ ਤਲਾਸ਼ੀ ਦਿੱਤੀ ਤਾਂ 17 ਗ੍ਰਾਮ 17 ਪੁਆਇੰਟ ਚਿੱਟਾ ਜਿਹੜਾ ਕਿ ਉੱਤੇ ਕੋਲ ਨਿਕਲਿਆ ਮੌਕੇ ਤੇ, ਜੋ ਉਹਨਾਂ ਨੇ ਦੱਸਿਆ। ਤੇ ਇਹਨੇ ਉੱਥੇ ਵੀ ਧੌਂਸ ਜਮਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਹਾਂ ਉਹ ਪੁਲਿਸ ਨੇ ਸਹੀ ਕੰਮ ਕੀਤਾ, ਅਸੀਂ ਇਹ ਨਹੀਂ ਕਹਿੰਦੇ। ਪਰ ਹੁਣ ਇਹ ਦੇਖਣਾ ਹੈ ਕਿ ਇਹਦੇ ਬੁਲਡੋਜ਼ਰ ਚੱਲੇਗਾ ਨਹੀਂ ਚੱਲੇਗਾ, ਕਿਉਂਕਿ ਜਿਵੇਂ ਤੁਸੀਂ ਕਹਿ ਰਹੇ ਹੋ ਦੋ ਕੁੜੀਆਂ ਦੀ ਮਾਂ, ਉਹਨੇ ਵੀ ਕਈ ਉਹ ਪਿਛਲੇ 4-5 ਸਾਲ ਤੋਂ ਆਵਾਜ਼ ਉਠਾ ਰਹੀ ਸੀ, ਕਿਸੇ ਅਫਸਰ ਨੇ ਉਹਦੀ ਗੱਲ ਨਹੀਂ ਸੁਣੀ। ਹਾਂ ਹੁਣ ਮੌਕਾ ਲੱਗਿਆ, ਹੁਣ ਮੌਕੇ ਤੇ ਚੌਕਾ ਲੱਗਿਆ।
ਹਾਂ ਬਿਲਕੁਲ, ਦੇਖੋ ਜਿਹੜਾ ਇੱਕ ਸਾਨੂੰ ਮਾਣਯੋਗ ਅਦਾਲਤਾਂ ਦਾ, ਪੁਲਿਸ ਪ੍ਰਸ਼ਾਸਨ ਤੇ ਸਾਨੂੰ ਥੋੜ੍ਹਾ ਜਿਹਾ ਜਿਹੜਾ ਨਰਾਤਿਆਂ ਦੇ ਟਾਈਮ ਦੇ ਵਿੱਚ ਜਿਹੜੀਆਂ ਸਾਨੂੰ ਪੋਜ਼ੀਟਿਵ ਰਿਪੋਰਟਾਂ ਮਿਲੀਆਂ, ਮਹਾਮਾਰੀ ਦਾ ਜਿਹੜਾ ਜਿਹਨੂੰ ਕਹਿੰਦੇ ਦਿਨ ਚੱਲਦੇ ਆ, ਇਹਨਾਂ ਦੇ ਵਿੱਚ ਉਹਨਾਂ ਦੇ ਉੱਤੇ ਅੱਤਿਆਚਾਰ ਕਰਨ ਵਾਲੇ ਲੋਕਾਂ ਨੂੰ ਸਜ਼ਾਵਾਂ ਮਿਲਦੀਆਂ ਜੀ।
ਹਾਂ,
ਦੇਖੋ ਬਿਲਕੁਲ ਪਰਮਾਤਮਾ ਇੱਕ ਨਾ ਇੱਕ ਦਿਨ ਤਾਂ ਆਪਣਾ ਜਿਹੜਾ ਉਹ ਅਸਲੀ ਰੰਗ ਦਿਖਾਉਂਦਾ ਜਾਂ ਉੱਥੇ ਰਿਜ਼ਲਟ ਤੱਕ ਪਹੁੰਚਦਾ। ਸੋ ਸਾਨੂੰ ਜਿਹੜੇ ਐਦਾਂ ਗੁਨਾਹ ਨਹੀਂ ਕਰਨੇ ਚਾਹੀਦੇ, ਕਿਸੇ ਦੇ ਘਰ ਬਰਬਾਦ ਨਹੀਂ ਕਰਨੇ ਚਾਹੀਦੇ, ਨਸ਼ਿਆਂ ਤੇ ਲਾ ਕੇ ਪੁੱਤਾਂ ਨੂੰ ਨਹੀਂ ਮਰਵਾਉਣਾ ਚਾਹੀਦਾ। ਸੋਢੀ ਸਾਹਿਬ, ਜਿਹਦਾ ਪੁੱਤ ਨਸ਼ਿਆਂ ਦੇ ਰਸਤੇ ਤੇ ਚਲੇ ਜਾਂਦਾ ਜਾਂ ਆਮ ਦੁਨੀਆ ਛੱਡ ਕੇ ਚਲੇ ਜਾਂਦਾ, ਉਸ ਮਾਂ-ਬਾਪ ਨੂੰ ਪੁੱਛ ਕੇ ਦੇਖੋ ਵੀ ਤੁਹਾਡੇ ਮਨਾਂ ਤੇ ਕੀ ਬੀਤਦੀ। ਅੱਜ ਪੰਜਾਬ ਦੇ ਵਿੱਚ ਲੱਖਾਂ ਲੋਕ ਹੈ ਜਿਹੜੇ ਨਸ਼ਿਆਂ ਦੇ, ਜਿਨ੍ਹਾਂ ਦੇ ਪੁੱਤ ਭੇਟ ਚੜ ਗਏ ਆ, ਉਹਨਾਂ ਨੂੰ ਪੁੱਛ ਕੇ ਜਾ ਕੇ ਦੇਖੋ ਵੀ ਅੱਜ ਉਹਨਾਂ ਦੀ ਸਾਰ ਲੈਣ ਵਾਲਾ ਕੌਣ ਹੈ ਜੀ।
ਔਰ ਸ਼ਰਮਾ ਜੀ, ਉਹਨਾਂ ਦੇ ਛੱਡੋ, ਇਸ ਔਰਤ ਦੇ ਯਾਨੀ ਕਿ ਜਿਹੜੇ ਮਾਂ ਪਿਓ ਹੈ ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਮੀਡੀਆ ਚੈਨਲ ਦੇ ਵੱਲੋਂ, ਤਾਂ ਉਹਨਾਂ ਨੂੰ ਇੰਨੀ ਸ਼ਰਮ ਆਈ, ਉਹ ਕੈਮਰਾ ਦੇ ਪਿੱਛੇ ਯਾਨੀ ਕਿ ਇੱਕ ਤਰ੍ਹਾਂ ਗੁੱਸਾ ਕਰਕੇ ਚਲੇ ਗਏ ਵੀ ਅਸੀਂ ਕੁਝ ਹੋਰ ਕਰ ਲਾਂਗੇ, ਸਾਨੂੰ ਕੁਝ ਨਾ ਪੁੱਛੋ, ਅਸੀਂ ਬਹੁਤ ਸ਼ਰਮਸਾਰ ਹਾਂ। ਦੇਖੋ, ਉਹਨੇ ਆਪਣੇ ਪਰਿਵਾਰ ਬਾਰੇ ਵੀ ਨਹੀਂ ਸੋਚਿਆ।
ਦੇਖੋ ਸੋਢੀ ਸਾਹਿਬ, ਹੁਣ ਪਰਿਵਾਰ ਕਿਆ ਕਰੇ ਜੀ? ਹੁਣ ਪਰਿਵਾਰ ਨੂੰ ਕੋਈ ਪਤਾ ਥੋੜ੍ਹੀ ਹੈ ਵੀ ਸਾਡਾ ਕੌਣ ਕਿਆ ਕਰ ਰਿਹਾ। ਅਗਰ ਪਤਾ ਵੀ ਹੁੰਦਾ, ਕੋਈ ਨਾ ਕੋਈ ਮਜਬੂਰੀ ਹੁੰਦੀ, ਲੜਾਈ ਝਗੜੇ ਹੁੰਦੇ ਘਰ ਦੇ ਵਿੱਚ, ਨਹੀਂ ਉਸ ਚੀਜ਼ ਨੂੰ ਕੰਟਰੋਲ ਕਰ ਪਾਉਂਦੇ ਜੀ। ਜਦੋਂ ਫਿਰ ਕਿਤੇ ਨਾ ਕਿਤੇ ਲੋਕ ਡਿੱਕੇ ਆ ਜਾਣ, ਫਿਰ ਪਰਿਵਾਰ ਕਿਆ ਕਰਨਗੇ ਜੀ ਵਿਚਾਰੇ? ਜਿਹੜੇ ਸਪੋਰਟ ਕਰਨਗੇ ਉਹਨਾਂ ਤੋਂ ਲੋਕ ਸਿੱਧੇ ਖੁੱਲ੍ਹ ਕੇ ਗਾਲਾਂ ਕੱਢਣਗੇ, ਜਿਹੜੇ ਕਹਿਣਗੇ ਸਾਡੇ ਬੱਚੇ ਨੇ ਗਲਤ ਕੰਮ ਕੀਤਾ, ਇਹਨੂੰ ਕਰਨਾ ਨਹੀਂ ਤਾਂ ਚਾਹੀਦਾ, ਉਹ ਲੋਕ ਫਿਰ ਮਾਂ-ਬਾਪ ਵਿਚਾਰੇ ਫਸ ਵੀ ਜਾਂਦੇ। ਰਿਐਲਿਟੀ ਵੀ ਹੁੰਦੀ ਆ, ਬੱਚਿਆਂ ਬਾਰੇ ਨਹੀਂ ਪਤਾ ਹੁੰਦਾ, ਚਾਹੇ ਉਹ ਐਡੀ ਉਮਰ ਹੈ, ਚਾਹੇ ਉਹਦਾ ਵਿਆਹ ਸ਼ਾਦੀ ਹੋਈ ਵੀ ਅਲੱਗ ਗੱਲ ਹੈ, ਲੇਕਿਨ ਮਾਂ ਬਾਪ ਵਾਸਤੇ ਬੱਚਾ ਬੱਚਾ ਹੀ ਹੁੰਦਾ ਹੈ ਜੀ।
ਸ਼ਰਮਾ ਜੀ, ਤੁਹਾਨੂੰ ਲੱਗਦਾ ਨਹੀਂ ਵੀ ਜੇਕਰ ਇਹਦੇ ਉੱਪਰ ਕੋਈ ਸਖਤ ਐਕਸ਼ਨ ਲਿੱਤਾ ਜਾਏ ਇਸ ਕਾਂਸਟੇਬਲ ਤੇ, ਇਕੱਲਾ ਸਸਪੈਂਡ ਨਹੀਂ ਅਸੀਂ ਕਹਿੰਦੇ, ਸਸਪੈਂਡ ਤਾਂ ਫਿਰ ਤੁਸੀਂ ਸਹੀ ਕਹਿ ਰਹੇ ਹੋ ਵੀ 3 ਮਹੀਨੇ ਬਾਅਦ ਫਿਰ ਬਹਾਲੀ ਹੋ ਜਾਏਗੀ, ਕੋਈ ਸਖਤ ਐਕਸ਼ਨ ਲਿੱਤਾ ਜਾਏ ਤਾਂ ਕਿ ਜਿਹੜੇ ਹੋਰ ਅਜਿਹੇ ਪੁਲਿਸ ਮੁਲਾਜ਼ਮ ਹੈ ਅਜਿਹਾ ਕੰਮ ਨਾ ਕਰਨ।
ਹਾਂ ਬਿਲਕੁਲ, ਪੁਲਿਸ ਮੁਲਾਜ਼ਮ ਵੀ ਨਾ ਕਰਨ, ਆਮ ਪਬਲਿਕ ਵੀ ਨਾ ਕਰੇ। ਦੇਖੋ ਇਸ ਚੀਜ਼ ਦਾ ਡਰ ਹੋਣਾ ਚਾਹੀਦਾ। ਜਿਹੜਾ ਨਸ਼ਾ ਤਸਕਰੀ ਦੀ ਗੱਲ ਕਰਦੇ ਆ ਸੋਢੀ ਸਾਹਿਬ, ਨਸ਼ੇ ਦਾ ਐਦਾਂ ਦਾ ਕੋਹੜ ਆ ਜਿਹੜਾ ਇਹ ਚੀਜ਼ ਲੈ ਕੇ ਆਂਦੀ ਹੈ, ਉਹਨਾਂ ਨੂੰ ਪ੍ਰਮਾਤਮਾ ਸਖਤ ਤੋਂ ਸਖਤ ਸਜ਼ਾ ਦੇਵੇ। ਸੋਢੀ ਸਾਹਿਬ, ਜਿਹੜੇ ਨਸ਼ਿਆਂ ਦੇ ਚਿੱਟੇ ਫਿੱਟੇ ਦੇ ਅੱਜ ਦੌਰ ਚੱਲ ਰਹੇ ਹੈ, ਨੌਜਵਾਨ ਦੇਖੇ ਨਹੀਂ ਜਾਂਦੇ, ਉਹਨਾਂ ਦੇ ਪਰਿਵਾਰ ਦੇਖੇ ਨਹੀਂ ਜਾਂਦੇ। ਚੈਨਲ ਦੇ ਮਾਧਿਅਮ ਰਾਹੀਂ ਸਰਕਾਰਾਂ ਨੂੰ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਚਾਹੇ ਉਹ ਕੋਈ ਡਿਪਾਰਟਮੈਂਟ ਚਾਹੇ ਕੋਈ ਆਮ ਹੈ, ਅਗਰ ਕੋਈ ਨਸ਼ਾ ਤਸਕਰੀ ਕਰਦਾ ਤਾਂ ਉਹਨੂੰ ਬਣਦੀ ਸਜ਼ਾ, ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਤਾਂ ਜੋ ਲੋਕਾਂ ਦੇ ਮਨ ਦੇ ਵਿੱਚ ਡਰ ਬੈਠੇ, ਐਦਾਂ ਦਾ ਕ੍ਰਾਈਮ ਨਾ ਕਰਨ ਲੋਕ।
ਸ਼ਰਮਾ ਜੀ, ਅਸੀਂ ਵੀ ਇਹੀ ਚਾਹੁੰਦੇ ਹਾਂ ਕਿਉਂਕਿ ਨਾ ਰੋਜ਼ ਐਵਰੇਜ ਪੰਜਾਬ ਚੋਂ 15 ਜਾਂ 17 ਮੌਤਾਂ ਡੇਲੀ ਹੋ ਰਹੀਆਂ, ਉਹ ਵੀ ਚਿੱਟੇ ਦੇ ਕਲੰਕ ਕਰਕੇ। ਕਦੇ ਸੁਣਿਆ ਨਹੀਂ ਸੀ, ਡਾਕਟਰ ਤਾਂ ਕਹਿੰਦੇ ਨਸ਼ਾ ਕੀ ਸਾਨੂੰ ਪਤਾ ਹੀ ਨਹੀਂ ਲੱਗਦਾ, ਕਦੇ ਸੁਣਿਆ ਨਹੀਂ ਸੀ, ਕਿੱਥੋਂ ਆ ਰਿਹਾ ਇਹ ਵੀ ਨਹੀਂ ਪਤਾ। ਪਰ ਹਾਂ, ਇਹ ਕੋਹੜ ਪੰਜਾਬ ਨੂੰ ਲੱਗ ਚੁੱਕਿਆ ਹੈ, ਇਸ ਤੇ ਸਖਤ ਕਾਨੂੰਨ ਦੀ ਬਣਨ ਦੀ ਲੋੜ ਹੈ ਮੇਰੇ ਹਿਸਾਬ ਨਾਲ ਤਾਂ।
ਦੇਖੋ ਸੋਢੀ ਸਾਹਿਬ, ਬਣਨ ਦੀ ਲੋੜ ਨਹੀਂ ਜੀ।
ਇੱਕ ਮਿੰਟ, ਤੁਸੀਂ ਲਾਈਨ ਕੱਟੋ ਨਾ, ਡਾਕਟਰ ਸਾਹਿਬ ਆ ਗਏ, ਉਹਨਾਂ ਨੂੰ ਲੈ ਲੈਂਦੇ ਵਿੱਚ।
ਜੀ ਜੀ।
ਸੁਣਿਓ। Hello hello
Sat Sri Akal.
hello.
ਹੈਲੋ, ਮੇਰੇ ਤੋਂ ਨਾ ਫੋਨ ਸ਼ਾਇਦ ਕੱਟ ਗਿਆ। ਹਾਂ ਸ਼ਰਮਾ ਜੀ ਆਏਗਾ, ਦੁਬਾਰਾ ਲੈ ਲਾਂਗੇ, ਫੋਨ ਗਲਤੀ ਨਾਲ ਕੱਟਿਆ ਗਿਆ।
ਜੀ ਜੀ ਜੀ।
ਆ ਗਿਆ, ਇੱਕ ਮਿੰਟ ਤੁਸੀਂ ਸੁਣਿਓ। ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ, ਲਾਈਵ ਦੇਖ ਰਹੇ ਹੋ ਕਿ ਮੈਂ ਦਰਾਵਾਂ?
ਹਾਂਜੀ, ਮੈਂ ਦੇਖ ਰਿਹਾ ਵੀ ਜਿਹੜਾ ਇਹ ਤਾਂ ਬਹੁਤ ਮਤਲਬ ਇਸ ਤਰ੍ਹਾਂ ਦੇ ਪ੍ਰੋਫੈਸ਼ਨਲ ਔਰਤ ਹੈ। ਇਹਨੇ ਇੱਕ ਡਾਕਟਰ ਨੂੰ ਵੀ ਚੱਕਰ 'ਚ ਪਾਇਆ, ਕਿਸੇ ਨੂੰ ਰੇਪ ਵਾਲੇ ਚੱਕਰ 'ਚ ਪਾਇਆ, ਕਿਸੇ ਨੂੰ ਮਤਲਬ ਇਹਦਾ ਤਾਂ ਤਾਹਾਂ ਤੱਕ, ਇਹ ਤਾਂ ਆਈਜੀ ਰੈਂਕ ਤੱਕ ਦੇ ਅਧਿਕਾਰੀਆਂ ਨਾਲ ਇਹਦੀ ਮਿਲੀ ਭੁਗਤ ਹੈ।
ਜੀ
ਇਹ ਕੋਈ ਇਹ ਨਹੀਂ ਹੈ ਵੀ ਉਹਦੇ ਕੋਲੋਂ ਦੋ ਆਈਫੋਨ ਫੜੇ ਨੇ 1.5-1.5 ਲੱਖ ਰੁਪਏ ਦੇ।
ਜੀ।
ਮਤਲਬ ਕਹਿਣ ਦਾ ਭਾਵ ਆ, ਉਹ ਕਹਿੰਦੀ ਮੇਰਾ ਫੋਨ ਫੜਾਓ, ਮੈਂ ਤੁਹਾਡੀ ਗੱਲ ਕਰਾਉਣੀ ਆ ਉੱਪਰ, ਉਹਨੇ ਤਾਂ ਨਾਂ ਵੀ ਲੈ ਤੇ।
ਜੀ।
ਮਤਲਬ ਕਹਿਣ ਤੋਂ ਭਾਵ ਹੈ ਵੀ ਇਹ ਜਿਹੜਾ ਆਵਾ ਉੱਟਿਆ ਹੋਇਆ, ਇਹਨੂੰ ਆਪਾਂ ਪੰਜਾਬੀ ਚ ਕਹਿੰਦੇ ਆ, ਇੱਕ ਨੂੰ ਕੀ ਰੋਨੀ ਆ ਕਿ ਊਠ ਗਿਆ ਸਭ ਆਵਾ, ਇਹ ਉਹ ਚੀਜ਼ ਹੈ। ਮਤਲਬ ਇਸ ਚੀਜ਼ ਨੂੰ ਕਾਫੀ ਜਿਹੜਾ ਡੂੰਘਾਈ ਜਾਂਚ ਮੰਗਦੀ ਹੈ। ਜੇ ਜਾਂਚ ਨਾਲ ਅਸਲੀ ਤਨੋਂ ਮਨੋਂ ਸੱਚੀ ਸੁੱਚੀ ਜਾਂਚ ਹੋਵੇ ਤਾਂ ਇਹਦੇ ਚ ਖੁਲਾਸੇ ਬਹੁਤ ਵੱਡੇ ਹੋ ਸਕਦੇ ਨੇ ਤੇ ਪੰਜਾਬ ਖਾਸ ਕਰਕੇ ਬਠਿੰਡਾ ਤਾਂ ਨਸ਼ਾ ਮੁਕਤ ਹੋ ਸਕਦਾ ਹੈ ਜੇ ਮਤਲਬ ਇਸ ਦੇ।
ਪਰ ਡਾਕਟਰ ਸਾਹਿਬ, ਉਹ ਤਾਂ ਕੋਰਟ ਤੋਂ ਬਾਹਰ ਆਂਦੇ, ਯਾਨੀ ਕਿ ਮੀਡੀਆ ਕਰਮਚਾਰੀ ਨੇ ਇਦਾਂ ਬੈਸੀ ਹੈ, ਕਹਿੰਦੀ ਮੈਨੂੰ ਝੂਠਾ ਫਸਾਇਆ ਗਿਆ, ਮੈਂ ਕਹਿੰਦੀ ਮੈਂ ਕੋਈ ਨਸ਼ਾ ਹੈ ਹੀ ਨਹੀਂ ਸੀ ਮੇਰੇ ਕੋਲ।
ਹਾਂ, ਉਹ ਜਦੋਂ ਹੁਣ ਤੁਹਾਨੂੰ ਦੱਸੀ ਜਾਂਦਾ ਇਹਦੇ ਨਿੱਜੀ ਸੰਬੰਧ ਨੇ ਜਿਹੜੇ ਮਤਲਬ ਉਹ ਵੱਡੇ ਵੱਡੇ ਅਫਸਰਸ਼ਾਹੀ ਨਾਲ ਆ, ਫਿਰ ਇਹਦੇ ਵਿੱਚ ਮਤਲਬ ਉਹ ਉਹੀ ਗੱਲ ਬਿੰਦਰਖੀਏ ਵਾਲੀ, ਤੂੰ ਨਹੀਂ ਬੋਲਦੀ ਰਕਾਨੇ, ਤੂੰ ਨਹੀਂ ਬੋਲਦੀ ਤੇਰਾ ਮਤਲਬ ਕਹਿਣ ਦਾ ਭਾਵ ਉਹ ਕੀਤੇ ਫਿਰ ਢੁਕਦਾ। ਕਹਿਣ ਦਾ ਮਤਲਬ ਇਹ ਹੈ ਵੀ ਜਿਹੜਾ ਇਹ ਸਿਸਟਮ ਹੈ, ਇਹ ਤਾਂ ਇੱਕ ਟ੍ਰੇਨ ਦਾ ਅੰਡਰ ਟ੍ਰੇਨਿੰਗ ਬੰਦਾ ਸੀ ਜਿਹੜੇ ਨੇ ਫੜ ਲਈ। ਜੇ ਟ੍ਰੇਨਿੰਗ ਵਾਲਾ ਤਾਂ ਇਹਨੂੰ ਬਾਅਦ 'ਚ ਕੋਈ ਪਾਉਂਦਾ ਹੀ ਨਹੀਂ ਸੀਗਾ।
ਜੀ।
ਜਿਹੜਾ ਟ੍ਰੇਨਡ ਬੰਦਾ ਮਤਲਬ ਸੀ ਉਹ ਤਾਂ ਬੰਦਾ ਇਹਨੂੰ ਕੋਈ ਝਾਕਦਾ ਹੀ ਨਹੀਂ ਸੀ ਇਹਦੇ ਕਨੀ। ਇਹਦਾ ਕਿਹੜਾ ਕੋਈ ਅੱਜ ਦਾ ਬਿਜ਼ਨਸ ਹੈ? ਮਤਲਬ ਇਹ ਤਾਂ ਕੋਈ ਠੀਕ ਹੈ ਵੀ ਕੋਈ ਸਾਡੇ ਬੰਦਾ ਕੋਰਸ ਕਰਦਾ ਸੀਗਾ ਆਈਪੀਐਸ ਅਫਸਰ, ਉਸ ਬੰਦੇ ਨੇ ਹੱਥ ਪਾਇਆ, ਮਤਲਬ ਵਰਨਾ ਕਿਸੇ ਦੀ ਜ਼ਰੂਰਤ ਨਹੀਂ ਪੈਂਦੀ ਸੀ ਇਸ ਨੂੰ ਹੱਥ ਪਾਉਣ ਦੀ।
ਡਾਕਟਰ ਸਾਹਿਬ, ਥਾਰ ਤਾਂ ਕੱਲ ਜ਼ਬਤ ਕਰ ਲਈ ਹੈ ਪਰਚੇ ਦੇ ਵਿੱਚ। ਹੁਣ ਸਵਾਲ ਇਹ ਉੱਠ ਰਿਹਾ ਕਿ ਜਿਹੜੀ 2 ਕਰੋੜ ਰੁਪਏ ਦੀ ਕੋਠੀ 'ਚ ਰਹਿੰਦੀ ਹੈ, ਕਿ ਉਹ ਟੁੱਟੇਗੀ?
ਦੇਖੋ ਜੀ, ਇਹ ਆ ਗਿਆ, ਅਸਲ ਤਾਂ ਬੁਲਡੋਜ਼ਰ ਨਾਲ ਹੀ ਚਾਹੀਦਾ ਸੀ। ਗੱਲ ਕਰ ਵੀ ਸਰਕਾਰੀ ਮਹਿਕਮੇ ਦਾ ਬੰਦਾ ਜਾਣ ਹੋਣ ਦੇ ਕਾਰਨ ਜਿਹੜਾ ਇਹ ਜਾਂਚ ਕਰਨਗੇ, ਜਾਂਚ ਦੇ ਵਿੱਚ ਫਿਰ ਇਹਨੂੰ ਕਹਿਣਗੇ ਜੀ ਇਹਦਾ ਹੈ ਨਹੀਂ, ਕਿਉਂਕਿ ਉਹਦਾ ਡੋਪ ਟੈਸਟ ਹੈ ਜਿਹੜਾ ਉਹ ਨੈਗੇਟਿਵ ਡਿਕਲੇਅਰ ਕਰਤਾ ਨਾ ਵੀ ਇਹ ਜਿਹੜਾ ਉਹਦਾ ਡੋਪ ਟੈਸਟ ਸੀ ਉਹ ਨੈਗੇਟਿਵ ਹੈ, ਵੀ ਇਹ ਨਸ਼ਾ ਪੱਤਾ ਕਰਦੀ ਤਾਂ ਹੈ ਨਹੀਂ।
ਹਾਂਜੀ ਹਾਂਜੀ।
ਹੋ ਸਕਦਾ ਫਿਰ ਇਹ ਕਿਸੇ ਇਸ ਤਰੀਕੇ ਨਾਲ ਵੀ ਇਹਦੀ ਜਾਂਚ ਕਰ ਦੇਣ ਵੀ ਇਹ ਨਸ਼ਾ ਪੱਤੇ ਦਾ ਕੰਮ ਵੀ ਨਹੀਂ ਕਰਦੀ ਤੇ ਇਹਦੇ ਨਾਲ ਧੱਕਾ ਹੋਇਆ, ਇਹਨੂੰ ਇਨਸਾਫ ਕਹਿਣ ਵੀ ਅਸੀਂ ਇਨਸਾਫ ਦੇ ਕੇ ਇਹਨੂੰ ਡਿਊਟੀ ਜੁਆਇਨ ਕਰਾ ਲੈਣ। ਮਤਲਬ ਕਿਉਂਕਿ ਜਦੋਂ ਉੱਪਰ ਤੱਕ ਤਾਰਾਂ ਜੁੜੀਆਂ ਹੋਈਆਂ ਨੇ, ਇਹੋ ਜਿਹੇ ਕੇਸ ਬੜੇ ਮੁਸ਼ਕਲ ਮਿਲਦੇ ਹੁੰਦੇ ਨੇ। ਜੇ ਇਹਦੀ ਜਾਂਚ ਕੋਈ ਨਿਰਪੱਖ ਏਜੰਸੀ ਕਰੇ ਨਾ, ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕਦਾ, ਕਿਉਂਕਿ ਨਿਰਪੱਖ ਵਾਲਿਆਂ ਨੂੰ ਇੱਥੇ ਰਹਿਣ ਨਹੀਂ ਦਿੱਤਾ ਜਾਂਦਾ।
ਜੀ,
ਹੁਣ ਤੁਸੀਂ ਲਾਓ ਜੀ, ਉਹ ਬਾਠ ਵਾਲੀ ਜਿਹੜੀ ਗੱਲ ਹੈ, ਉਹਦੀ ਜਾਂਚ ਚੰਡੀਗੜ੍ਹ ਪੁਲਿਸ ਨੂੰ ਦਿੱਤੀ।
ਜੀ।
ਚੰਡੀਗੜ੍ਹ ਪੁਲਿਸ ਦਾ ਜਿਹੜਾ ਡੀਜੀਪੀ ਸੀ ਸੁਰਿੰਦਰ ਸਿੰਘ ਯਾਦਵ, ਇਮਾਨਦਾਰ ਬੰਦਾ, ਉਹ ਬੰਦੇ ਨੇ ਕਿਹਾ ਸੀ, ਕਹਿੰਦਾ ਸਾਡੇ ਕਈ ਤਾਂ ਪੁਲਿਸ ਮੁਲਾਜ਼ਮ ਨੇ ਜਿਹੜੇ ਛੋਟੇ, ਉਹਨਾਂ ਦੇ ਪੈਸੇ ਵਿਆਜ ਤੇ ਚੱਲਦੇ ਨੇ, ਮੈਂ ਜਾਂਚ ਕਰੂੰਗਾ।
ਜੀ,
ਤੇ ਉਹਨੂੰ ਉਹ BSF ਚ ਠੋਕਿਆ ਜੀ। ਬਸ ਮਤਲਬ ਇਮਾਨਦਾਰੀ ਵਾਲਾ ਜਿਹੜਾ ਅਫਸਰ ਹੈ ਉਹਨੂੰ ਤਾਹਾਂ ਜਾਂ ਢਾਹਾਂ ਚਾੜ ਦਿੰਦੇ ਨੇ।
ਸਹੀ।
ਇਸ ਕਰਕੇ ਹਰ ਇੱਕ ਬੰਦਾ ਨਾ ਆਪਦਾ ਜਿਹੜਾ ਸਿਸਟਮ ਹੈ ਉਹ ਵੀ ਖਰਾਬ ਨਾ ਹੋ ਜੇ, ਪਰ ਉਹਦੇ ਕਰਕੇ ਫਿਰ ਉਹ ਜਿਹੜਾ ਸੱਚ ਹੈ ਉਹ ਛੁਪਾਉਣ ਦੀ ਕੋਸ਼ਿਸ਼ ਕਰਦੇ ਨੇ।
ਮੈਂ ਤੁਹਾਡੀ ਗੱਲ ਦਾ ਜਵਾਬ ਸ਼ਰਮਾ ਤੋਂ ਲੈਣਾ, ਬਹੁਤ ਦੇਰ ਤੋਂ ਲਾਈਨ ਤੇ ਹੋਲਡ ਨੇ। ਸ਼ਰਮਾ ਜੀ, ਕੀ ਕਹਿਣਾ ਚਾਹੋਗੇ? ਸ਼ਰਮਾ ਜੀ, ਵੱਡੇ ਵੱਡੇ ਅਧਿਕਾਰੀਆਂ ਨਾਲ ਲਿੰਕ ਨੇ, ਪੁਲਿਸ ਕਰਮਚਾਰੀਆਂ ਹੋਣ ਚਾਹੇ ਉਹ ਰਾਜਨੀਤਿਕ ਬੰਦੇ ਹੋਣ, ਤਾਂ ਇਹ ਸ਼ਹਿਰ ਤੇ ਕੰਮ ਕਰ ਰਹੀ ਸੀ।
ਹਾਂ ਬਿਲਕੁਲ ਸੋਢੀ ਸਾਹਿਬ, ਬਿਲਕੁਲ। ਦੇਖੋ, ਮੈਂ ਤਾਂ ਪਹਿਲਾਂ ਹੀ ਕਿਹਾ ਕਿ ਗੈਂਗਸਟਰ ਫੜਨਾ ਸੌਖਾ ਨਹੀਂ ਸੀ, ਕਿਉਂਕਿ ਪਹਿਲਾਂ ਬਹੁਤ ਵਾਰ ਪੁਲਿਸ ਨੇ ਕੋਸ਼ਿਸ਼ ਕਰ ਲਈ ਸੀ।
ਜੀ।
ਜਦੋਂ ਇਨਫੋਰਮੇਸ਼ਨ ਸੀਗੀ ਵੀ 1 ਕਿਲੋ ਚਿੱਟਾ ਇਹਦੇ ਕੋਲ ਆ, ਹੁਣ ਤਾਂ ਚਲੋ 17-20 ਗ੍ਰਾਮ ਦੀ ਗੱਲ ਹੋ ਰਹੀ ਹੈ, 1 ਕਿਲੋ ਚਿੱਟੇ ਦੇ ਨਾਲ ਦਬੋਚਿਆ ਜਾ ਰਿਹਾ ਸੀਗਾ, ਪੁਲਿਸ ਤੋਂ ਨਹੀਂ ਪਕੜੀ ਗਈ, ਕਿਉਂਕਿ ਉਹੀ ਜਿਹਨੂੰ ਕਹਿੰਦੇ ਨੇ ਵੀ ਉੱਪਰ ਤਾਰਾਂ ਜੁੜੀਆਂ ਹੋਈਆਂ, ਪਿੱਛੇ ਪਾਵਰ ਸੀਗੀ, ਉਹਦੇ ਹਿਸਾਬ ਨਾਲ ਇਹ ਨਿਕਲਦੀ ਰਹੀ ਹੈ ਜੀ। ਦੇਖੋ, ਡਾਕਟਰ ਸਾਹਿਬ ਨੇ ਜਿਵੇਂ ਹੁਣ ਕਿਹਾ ਨਾ ਵੀ ਉਹ ਚਿੱਟੇ ਦਾ ਸੇਵਨ ਕਰਦੀ ਸੀ, ਕਰਦੀ ਹੈ ਜਾਂ ਨਹੀਂ ਕਰਦੀ, ਉਹ ਡੋਪ ਟੈਸਟ ਦੇ ਵਿੱਚ ਆਇਆ ਜਾਂ ਨਹੀਂ ਆਇਆ।
ਨਹੀਂ, ਉਹ ਨਹੀਂ ਆਇਆ, ਡੋਪ ਟੈਸਟ ਨਹੀਂ ਆਇਆ। ਮੈਂ ਸਾਰਾ ਕੁਝ ਸੁਣਿਆ, ਡੋਪ ਟੈਸਟ ਚਿੱਟੇ ਦਾ ਸੇਵਨ ਨਹੀਂ ਕਰਦੀ, ਹਾਂ ਉਹ ਵੇਚਦੀ ਸੀ।
ਹਾਂ ਬਿਲਕੁਲ, ਦੇਖੋ ਅਗਰ ਨਹੀਂ ਕਰਦੀ ਸੀ, ਉਹ ਕੋਈ ਜ਼ਰੂਰੀ ਨਹੀਂ ਵੀ ਕਰਦੀ ਸੀ, ਕਰਨੇ ਵਾਲਾ ਕੁਝ ਹੋਰ ਹੁੰਦਾ, ਤਸਕਰ ਉਹਦੇ ਕੋਲ ਤੇ ਫੜਿਆ ਤਾਂ ਗਿਆ ਨਾ ਜੀ। ਫੜੇ ਹੋਏ ਤੇ ਉੱਤੇ ਜਿਹੜੀ ਸਰਕਾਰ ਨੂੰ ਜਾਂ ਮਾਨਯੋਗ ਅਦਾਲਤਾਂ ਨੂੰ, ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ ਹੈ।
ਹਾਂ,
ਸਾਡੇ
ਚਲੋ ਮੇਰਾ ਦੋਨਾਂ ਤੋਂ ਆਖਰੀ ਸਵਾਲ ਹੈ, ਦੋਨਾਂ ਤੋਂ। ਪਹਿਲਾਂ ਸ਼ਰਮਾ ਜੀ ਤੁਸੀਂ ਜਵਾਬ ਦਿਓ, ਫਿਰ ਡਾਕਟਰ ਸਾਹਿਬ ਕੋਲ ਲੈਣਾ। ਕੀ ਉਹ 2 ਕਰੋੜ ਦੀ ਕੋਠੀ ਟੁੱਟੇਗੀ ਜਾਂ ਇਕੱਲੇ ਗਰੀਬਾਂ ਦੇ ਘਰ ਹੀ ਟੁੱਟਣਗੇ? ਬਸ।
2 ਕਰੋੜ ਦੀ ਕੋਠੀ ਵੀ ਟੁੱਟਣੀ ਚਾਹੀਦੀ ਹੈ। ਹੋਰ ਜਿਹੜੇ ਮੈਂ ਦੱਸਿਆ ਉਹਨੇ ਕਿੰਨੇ ਕਿੰਨੇ ਪਲਾਟ ਫਲੈਟ ਲੈ ਕੇ ਰੱਖਿਆ, ਪੂਰੀ ਜਾਂਚ ਹੋ ਕੇ ਜਿਹੜਾ ਜਿਹੜਾ ਵੀ ਉਹਨੇ ਕੀ 2 ਨੰਬਰ ਦੇ ਪੈਸੇ ਨਾਲ ਬਣਾਈ ਆ, ਇੰਨੀਆਂ ਮਹਿੰਗੀਆਂ ਮਹਿੰਗੀਆਂ ਘੜੀਆਂ ਗੱਡੀਆਂ ਬਣਾਈਆਂ, ਸਭ ਦੀ ਜਾਂਚ ਹੋ ਕੇ ਉਹ ਕਬਜ਼ੇ 'ਚ ਹੋਣੀ ਚਾਹੀਦੀ ਆ ਸਰਕਾਰਾਂ ਦੇ ਜੀ, ਪੁਲਿਸ ਦੇ।
ਚਲੋ ਸ਼ਰਮਾ ਜੀ, ਤੁਹਾਡਾ ਧੰਨਵਾਦ। ਡਾਕਟਰ ਸਾਹਿਬ, ਤੁਸੀਂ ਦਿਓ ਆਪਣਾ ਜਵਾਬ ਅੰਤ ਵਿੱਚ।
ਦੇਖੋ ਜੀ, ਕੱਲੀ ਉਹਦੀ ਕੋਠੀ ਢਾਉਣ ਨਾਲ ਥੋੜੀ ਮਸਲਾ ਹੱਲ ਹੋਣ ਲੱਗਿਆ।
ਜੀ ਜੀ
ਕੋਠੀ ਤਾਂ ਜਿਹੜੇ ਅਫਸਰਾਂ ਦੇ ਉਹ ਨਾਂ ਲੈਂਦੀ ਹੈ, ਜਿਹੜੇ ਅਫਸਰਾਂ ਨੂੰ ਵਿੱਚ ਸ਼ਮੂਲੀਅਤ ਪਾਈ ਜਾਂਦੀ ਹੈ, ਨਾਲ ਕੋਠੀਆਂ ਉਹਨਾਂ ਦੀਆਂ ਵੀ ਢਹਿਣ, ਫਿਰ ਅਸਲ ਮਸਲਾ ਫੇਰ ਹੱਲ ਹੋਵੇ।
ਡਾਕਟਰ ਸਾਹਿਬ, ਤੁਸੀਂ ਕਹਿ ਰਹੇ ਹੋ, ਡਾਕਟਰ ਸਾਹਿਬ ਨਾਮ ਹਜੇ ਪੁਲਿਸ ਨੇ ਸ਼ੋਅ ਨਹੀਂ ਕੀਤੇ ਅਫਸਰਾਂ ਦੇ।
ਦੇਖੋ ਜੀ, ਉਹ ਤਾਂ ਕਰਦੇ ਵੀ ਨਹੀਂ, ਇਹ ਤਾਂ ਪਬਲਿਕਲੀ ਲੋਕਾਂ ਨੂੰ ਵੀ ਥੋੜਾ ਜਿਹਾ ਸਰਕਾਰ ਤੇ ਦਬਾਅ ਬਣਾਉਣਾ ਪਊਗਾ। ਜੇ ਸਰਕਾਰ ਤੇ ਲੋਕਾਂ ਦਾ ਦਬਾਅ ਪੈ ਗਿਆ ਤਾਂ ਸਾਰਾ ਕੁਝ ਨੰਗਾ ਹੋ ਜਾਊਗਾ, ਤੇ ਜੇ ਕੋਈ ਸਰਕਾਰ ਚੁੱਪ ਕਰ ਗਈ, ਲੋਕਾਂ ਦਾ ਦਬਾਅ ਨਾ ਪਿਆ, ਅਫਸਰਾਂ ਦਾ ਦਬਾਅ ਪੈ ਗਿਆ, ਫਿਰ ਸਾਰੀ ਗੱਲ ਦੇ ਉੱਤੇ ਪਰਦਾ ਪੈ ਜਾਊਗਾ।
ਚਲੋ
ਪਰ ਮਾਨ ਸਾਹਿਬ ਨਹੀਂ ਛੇਤੀ ਜਲਦੀ ਪਰਦਾ ਪਾਉਣ ਵਾਲੇ ਪਾਸੇ ਨਹੀਂ ਤੁਰੇ ਹੋਏ। ਮਾਨ ਸਾਹਿਬ ਜ਼ਰੂਰ ਇਹਨੂੰ ਨੰਗਾ ਕਰਕੇ ਇਹਦੀਆਂ ਤਾਹਾਂ ਤਾਈਂ ਤਾਰਾਂ ਜੁੜੀਆਂ ਹੋਈਆਂ ਜਿਹੜੀਆਂ, ਉੱਥੇ ਵੀ ਪਲਾਸ ਫੇਰ ਕੇ ਸਾਰਿਆਂ ਦੇ ਬਲਡੋਜ਼ਰ ਚੱਲਣ, ਤਾਂ ਕਿ ਲੋਕਾਂ ਦੇ ਜਾਂ ਜਿਨ੍ਹਾਂ ਦੇ ਬੱਚੇ ਇਹ ਗ੍ਰਿਫਤ ਦੇ ਵਿੱਚ ਆਏ ਨੇ ਉਹਨਾਂ ਦੇ ਮਨਾਂ ਨੂੰ ਸ਼ਾਂਤੀ ਮਿਲ ਸਕੇ।
ਜੀ, ਚਲੋ ਡਾਕਟਰ ਸਾਹਿਬ, ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ sir।
Thank you sir.
ਸੋ ਦੋਸਤੋ, ਇਹ ਸਾਡੇ ਨਾਲ ਜੁੜੇ ਸੀ ਰਜਿੰਦਰ ਜੀ ਤੇ ਉਸ ਤੋਂ ਪਹਿਲਾਂ ਸਾਡੇ ਪੱਤਰਕਾਰ ਸਾਡੇ ਨਾਲ ਜੁੜੇ ਸੀ ਸੰਜੀਵ ਸ਼ਰਮਾ ਜੀ। ਤੇ ਜਿਹੜਾ ਸਾਡਾ ਅੱਜ ਦਾ ਮੁੱਦਾ ਸੀ ਕਿ ਜਿਹੜੀ INSTA QUEEN ਬਹੁਤ ਯਾਨੀ ਮਹਿੰਗੀਆਂ ਮਹਿੰਗੀਆਂ ਘੜੀਆਂ ਪਾਉਂਦੀ ਸੀ, ਬਹੁਤ ਮਹਿੰਗੀਆਂ ਗੋਗਲਸ ਪਾਉਂਦੀ ਸੀ ਔਰ PUNJAB POLICE ਦੇ ਵਿੱਚ ਬਤੌਰ ਕਾਂਸਟੇਬਲ ਸੀਗੀ, ਲੱਖ ਰੁਪਏ ਦਾ ਤਨਖਾਹ ਸੀ ਉਹਦੀ ਦੱਸਿਆ ਜਾ ਰਿਹਾ ਹੈ, ਫਿਰ ਵੀ ਉਹ ਚਿੱਟਾ ਵੇਚ ਰਹੀ ਸੀ। ਕੱਲ੍ਹ ਉਸ ਨੂੰ ਬਰਖਾਸਤ ਕਰ ਦਿੱਤਾ ਗਿਆ PUNJAB POLICE ਦੇ ਵੱਲੋਂ ਅਤੇ ਉਹਦਾ ਰਿਮਾਂਡ ਆ ਗਿਆ ਇੱਕ ਦਿਨ ਦਾ। ਅਫਸਰ ਨੇ ਇਹ ਗੱਲ ਕਹੀ ਹੈ, ਜਿਹੜੇ ਰਿਮਾਂਡ ਜਿਹਨਾਂ ਦਿੱਤਾ ਵੀ ਅਸੀਂ 3 ਦਿਨ ਦਾ ਮੰਗਿਆ ਸੀ, ਪਰ ਅਸੀਂ ਇਸ ਤੋਂ ਇੱਕ ਦਿਨ ਦੇ ਵਿੱਚ ਕਰਾਵਾਂਗੇ ਬਹੁਤ ਵੱਡੇ ਵੱਡੇ ਖੁਲਾਸੇ। ਇਹ ਵੀ ਸੂਤਰਾਂ ਪਤਾ ਲੱਗਿਆ ਕਿ ਉਸਨੇ ਕਈ ਉੱਚ ਅਧਿਕਾਰੀਆਂ ਦੇ ਨਾਮ ਲੈ ਤੇ ਨੇ ਜਿਨ੍ਹਾਂ ਨਾਲ ਮਿਲ ਕੇ ਕੰਮ ਕਰ ਰਹੀ ਸੀ, ਪਰ PUNJAB POLICE ਦੇ ਵੱਲੋਂ ਅਜੇ ਤੱਕ ਉਹ ਅਧਿਕਾਰੀ ਦੇ ਨਾਮ ਸ਼ੋਅ ਨਹੀਂ ਕੀਤੇ ਗਏ। ਹਾਂ, ਹੁਣ ਇਹ ਕੇਸ ਦੀ ਦੇਖ ਰੇਖ ਭਗਵੰਤ ਮਾਨ ਦੇ ਨੀਚੇ ਆ ਗਈ ਹੈ। ਹੁਣ ਇਹ ਦੇਖਣਾ ਹੈ ਕਿ ਕੀ ਭਗਵੰਤ ਮੰਤਰੀ, ਸੌਰੀ, ਸਾਡੇ ਮੁੱਖ ਮੰਤਰੀ ਮਾਨ ਸਾਹਿਬ ਉਹ ਕੋਠੀ ਤੋੜਨਗੇ 2 ਕਰੋੜ ਦੀ ਕਿ ਇਕੱਲੇ ਗਰੀਬਾਂ ਦੇ ਘਰ ਹੀ ਤੋੜਨ ਜੋਗੇ ਹੋ। ਮੰਨਿਆ ਉਹਦੀ ਥਾਰ ਕਾਬੂ ਆ ਗਈ ਹੈ, ਉਹ ਵੀ ਪਰਚੇ 'ਚ ਆਈ ਹੈ, ਪਰ ਹਾਂ ਹੁਣ ਲੋਕ ਸਵਾਲ ਉਠਾ ਰਹੇ ਨੇ ਕਿ ਉਹਦੀ ਕੋਠੀ ਟੁੱਟਣੀ ਚਾਹੀਦੀ ਹੈ, ਨਹੀਂ ਤਾਂ ਸਰਕਾਰ ਦੇ ਖਿਲਾਫ ਲੋਕ ਸੜਕਾਂ ਤੇ ਉਤਰਨਗੇ, ਜੋ ਕਿ ਅਸੀਂ ਸਾਰੇ ਚੈਨਲ ਦੇਖ ਰਹੇ ਹਾਂ। ਸੋ ਦੋਸਤੋ, ਇਹ ਸਾਡਾ ਅੱਜ ਦਾ ਲਾਈਵ ਦਾ ਪ੍ਰੋਗਰਾਮ ਸੀ। ਕੋਈ ਹੋਰ ਲਾਈਵ ਦਾ ਮੁੱਦਾ ਲੈ ਕੇ ਤੁਹਾਡੇ ਨਾਲ ਜਲਦੀ ਜੁੜਾਂਗਾ। ਉਦ ਤੱਕ।